ਮੈਂ ਗਰੀਬਣੀ ਆ, ਮੈਂ ਤੇਈ ਸਾਲ ਆਪਦੀ ਧੀ ਪਾਲੀ ਆ, ਇੱਕੀ ਸਾਲ ਉਹਨੂੰ ਆਪਦੇ ਘਰ ਵਾਲੇ ਤੋਂ ਬਿਨਾਂ ਪਾਲਿਆ, ਮੈਂ ਲੋਕਾਂ ਦੇ ਭਾਂਡੇ ਮਾਂਜ ਮਾਂਜ ਪਾਲੇ ਨੇ। ਹਾਂ, ਮੈਂ ਘਰ ਜਾਣਾ ਧੀ ਦਾ ਕਾ ਪਛਤਾ ਰਹੀ ਆ, ਗਲਤੀ ਗੋਲੀਆਂ ਮਾਰ ਗਿਆ ਸਾਡੇ ਘਰੇ ਆ ਕੇ। ਮੇਰੀ ਧੀ ਨੂੰ ਬਚਾ ਲਓ, ਮੇਰੀ ਧੀ ਖੁੱਲੇ ਅਸਮਾਨ 'ਚ ਫਿਰੇ, ਸਮਾਜ 'ਚ ਨਿਡਰ ਹੋ ਕੇ ਵਰਤੇ। ਕਹਿੰਦੇ ਮੈਂ ਚੱਕ ਕੇ ਲੈ ਜੂ, ਇੱਕੋ ਸ਼ਬਦ ਵਰਤਦਾ, ਮੈਂ ਚੱਕ ਕੇ ਲੈ ਜੂਗਾ। ਹੋ ਕੋਈ ਬਚਾ ਲਓ ਮੇਰੀ ਧੀ ਨੂੰ, ਮੇਰੀ ਧੀ ਨੂੰ ਡਰਾਉਂਦਾ ਹੈ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਹੋ ਕੋਈ ਅਸੀਂ ਤਿੰਨ ਜੀਆਂ ਦਾ ਟੱਬਰ ਹੈ, ਕੋਈ ਸਾਡਾ ਬਹੁਤਾ ਵੱਡਾ ਟੱਬਰ ਨਹੀਂ, ਬਚਾ ਲਓ ਮੈਨੂੰ, ਬਚਾ ਲਓ। ਇਹ ਫਾਇਰਿੰਗ ਤਾਂ ਇਹ ਪਹਿਲਾਂ ਕਰਨੀ ਚਾਹੁੰਦਾ ਸੀਗਾ, ਪਰ ਇਹਨੂੰ ਟਾਈਮ ਕੱਲ੍ਹ ਲੱਗਿਆ।
ਹੂੰ
ਇਹਨੇ ਅੱਜ ਤੋਂ ਮਤਲਬ ਪਹਿਲਾਂ ਵੀ ਤਿੰਨ ਵਾਰ ਜਦੋਂ ਜਦੋਂ ਮੇਰੀ ਕੁੜੀ ਮਤਲਬ ਕਿ ਗੁੱਸੇ ਗਿੱਲਾ ਇਹਨਾਂ ਦੇ ਵਿੱਚ ਹੁੰਦਾ ਰਿਹਾ, ਜਦੋਂ ਅਸੀਂ ਲਿਆਉਂਦੇ ਰਹੇ, ਜਦੋਂ ਇਹ ਲੈ ਕੇ ਜਾਂਦਾ ਸੀਗਾ ਉਦੋਂ ਹੀ ਕਹਿੰਦਾ ਸੀ ਮੈਂ ਤੈਨੂੰ ਕੱਚਾ ਚੱਬ ਜੂੰ, ਐਂ ਕਰਕੇ ਦੋਹੇ ਮੁੱਠੀਆਂ ਮੀਚ ਕੇ ਦੰਦ 'ਚ ਮੇਰੇ ਮੁੰਡੇ ਨੂੰ ਤੇ ਮੈਨੂੰ ਕਹਿੰਦਾ ਤੁਹਾਡੀ ਤਾਂ ਸਵਾਹ ਵੀ ਨਹੀਂ ਇੱਥੇ ਆਉਣੀ ਸਵਾਹ।
ਹੂੰ ਹੂੰ ਹੂੰ
ਉਹ ਕੱਲ੍ਹ ਇਹਨੇ ਸਾਬਤ ਕਰਤਾ।
ਹੂੰ
ਇਹਨੇ ਮੇਰੀ ਧੀ ਨੂੰ ਡਰਾਉਣ ਲਈ ਜਿਹੜੀ ਉਹਨੂੰ ਗੱਲ ਕਹਿੰਦਾ ਰਹਿੰਦਾ ਨਾ, ਤੂੰ ਮੇਰੇ ਵਸੇਂਗੀ ਜੇ ਨਹੀਂ ਵਸੇਂਗੀ, ਨਹੀਂ ਤੇਰੇ ਮਾਂ ਨੂੰ ਤੇ ਬਾਪ ਨੂੰ ਭਾਈ ਨੂੰ ਦੋਹਾਂ ਨੂੰ ਮਾਰ ਦੂੰ, ਤੂੰ ਮੇਰੇ ਵਸੇਂਗੀ ਜਾਂ ਨਹੀਂ ਵਸੇਂਗੀ, ਨਹੀਂ ਦੋਹਾਂ ਨੂੰ ਮਾਰ ਦੂੰ। ਉਹ ਉਹਨੂੰ ਡਰਾਉਣ ਲਈ ਇਹਨੇ ਮੇਰੀ ਲੱਤ 'ਚ ਗੋਲੀ ਮਾਰੀ। ਸੁਲਫੇ ਪਿੱਛੇ ਮਤਲਬ ਸਿਗਰਟਾਂ ਪੀਣ ਪਿੱਛੇ ਇਹਨਾਂ ਦੀ ਲੜਾਈ ਹੋਈ, ਠੀਕ ਆ।
ਹੂੰ
ਮੇਰੀ ਬੇਟੀ ਨੇ ਦੇਖਣਾ ਚਾਹਿਆ ਵੀ ਤੇਰੇ ਹੱਥ ਦੇ ਵਿੱਚ ਕੀ ਆ, ਅਤੇ ਮੇਰੀ ਬੇਟੀ ਉਹਦੇ ਖਹਿੜੇ ਪੈ ਗਈ। ਇਹਨੇ ਮੇਰੀ ਬੇਟੀ ਦੇ ਪਹਿਲਾਂ ਇੱਕ ਥੱਪੜ ਮਾਰਿਆ। ਮੇਰਾ ਬੇਟਾ ਨਾ ਨਾ ਘਰੇ ਆ ਕੇ, ਘਰੇ ਆ ਕੇ ਸ਼ਾਮ ਨੂੰ ਮੇਰਾ ਬੇਟਾ ਵੀ ਉੱਥੇ ਹੀ ਸੀਗਾ ਅਤੇ ਮੇਰੇ ਬੇਟੇ ਦੇ ਦੋਸਤ ਵੀ ਉੱਥੇ ਹੀ ਸੀਗੇ।
ਰੈਲੀ ਦੇ ਵਿੱਚ? ਹੂੰ
ਇਹਨੇ ਪਹਿਲਾਂ ਇੱਕ ਥੱਪੜ ਮਾਰਿਆ, ਮੇਰੇ ਬੇਟੇ ਨੇ ਕਿਹਾ ਵੀ ਹੈਲੋ ਭਾਜੀ ਆਹ ਕੀ ਕਰਨ ਲੱਗਿਆ ਹੈ ਨਾ। ਇਹਨੇ ਕਹਿੰਦੇ ਕਹਿੰਦੇ ਦੂਜਾ ਮਾਰਤਾ, ਜਦ ਇਹਨੇ ਤੀਜਾ ਮਾਰਿਆ ਮੇਰੇ ਬੇਟੇ ਨੇ ਜਾ ਕੇ ਇਹਦਾ ਹੱਥ ਫੜ ਲਿਆ।
ਹੂੰ
ਇਹਨੇ ਫਿਰ ਵੀ ਚੌਥਾ ਮਾਰਿਆ ਥੱਪੜ, ਜਦ ਮੇਰੇ ਬੇਟੇ ਨੇ ਇਹਨੂੰ ਪਰਾਂ ਧੱਕਾ ਦਿੱਤਾ ਹੈ ਨਾ। ਉੱਥੇ ਇਹਨਾਂ ਦੀ ਬਹਿਸ ਵਸਾਈ ਹੁੰਦੀ ਆ। ਬੇਟਾ ਦਾ ਮੇਰੇ ਦਾ ਮੈਨੂੰ ਫੋਨ ਜਾਂਦਾ ਰੋਂਦੇ ਹੋਏ ਦਾ, ਮੰਮੀ ਜੋਤ ਮੇਰਾ ਬੱਚਾ ਅੱਜ ਇਹਨੇ ਕੁੱਟਿਆ, ਮੇਰੇ ਸਾਹਮਣੇ ਕੁੱਟਿਆ, ਮੰਮੀ ਪਿੱਛੇ ਕੀ ਕਰਦਾ ਹੋਊਗਾ ਇਹ। ਮੈਂ ਕਿਹਾ ਪੁੱਤ ਤੈਨੂੰ ਉਹਦੀ ਆਵਾਜ਼ ਤੋਂ ਨਹੀਂ ਲੱਗਦਾ, ਤੈਨੂੰ ਉਹਦੇ ਗੱਲਾਂ ਤੋਂ ਨਹੀਂ ਲੱਗਦਾ ਵੀ ਕੁੜੀ ਤਕਲੀਫ 'ਚ ਆਪਣੀ। ਇਹ ਕਹਿੰਦਾ ਕਹਿੰਦਾ ਮਤਲਬ ਮੈਂ ਦਿਮਾਗੀ ਦਿਮਾਗ ਦੀ ਗੋਲੀ ਵੀ ਖਾਂਦਾ, ਮੈਂ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦਾ, ਮੈਂ ਸੁਲਫਾ ਵੀ ਪੀਂਦਾ, ਮੈਂ ਅਫੀਮ ਵੀ ਖਾਂਦਾ, ਠੀਕ ਹੈ। ਇਹਦੀ ਮਾਂ ਕਹਿੰਦੀ ਮੇਰਾ ਮੁੰਡਾ ਤਾਂ ਚਿੱਟਾ ਵੀ ਪੀਂਦਾ, ਸਮੈਕ ਵੀ ਪੀਂਦਾ, ਪੀਊਗਾ। ਮੇਰੇ ਪਿੰਡ ਦੀ ਪੰਚਾਇਤ ਨੂੰ ਇਹ ਕਹਿੰਦੇ ਨੇ ਤੁਸੀਂ ਪਹਿਲਾਂ ਪਤਾ ਕਰ ਲੈਂਦੇ, ਸਾਡਾ ਤਾਂ ਐਂ। ਇਹਦੀਆਂ ਆਸ਼ਕੀ ਦੀਆਂ ਜੀ, ਇਹਦੀਆਂ ਅਯਾਸ਼ੀ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਉਹ ਮੈਨੂੰ ਮੇਰੇ ਮਤਲਬ ਵਿਆਹ ਤੋਂ ਬਾਅਦ ਮੇਰੇ ਅੱਖਾਂ ਦੇ ਸਾਹਮਣੇ ਆਈਆਂ ਨੇ। ਬਾਅਦ 'ਚ ਮੈਨੂੰ ਪਤਾ ਲੱਗਿਆ ਇਹਦੇ ਪਿੰਡ ਦਿਆਂ ਨੇ ਦੱਸੀਆਂ ਨੇ।
ਪਰ ਬਾਬਾ ਗੁਰਵਿੰਦਰ ਸਿੰਘ ਦਾ ਜੀ ਕੱਲ੍ਹ ਦਾ ਬਿਆਨ ਆ, ਉਹ ਤਾਂ ਕਹਿੰਦੇ ਕਹਿੰਦੇ ਮੇਰੀ ਘਰ ਵਾਲੀ ਦੱਸੋ ਕਿੱਥੇ ਆ, ਕਹਿੰਦੇ ਉਹਦੀ ਮਾਂ ਨੇ ਤੇ ਉਸਦੇ ਪਰਿਵਾਰ ਨੇ ਕਹਿੰਦੇ ਕਿਡਨੈਪ ਕੀਤੀ ਹੋਈ ਆ ਮੇਰੀ ਘਰ ਵਾਲੀ ਦੀ, ਮੇਰੇ ਨਾਲ ਗੱਲ ਨਹੀਂ ਕਰਾਉਂਦੇ, ਕਹਿੰਦੇ ਜ਼ਬਰਦਸਤੀ ਉਸ ਨੂੰ ਆਪਣੇ ਕੋਲ ਰੱਖਿਆ ਹੋਇਆ।
ਉਹ ਮੈਂ ਇੱਥੋਂ ਘੱਟੋ ਘੱਟ ਦੋ ਸੌ ਕਿਲੋਮੀਟਰ ਦੂਰ ਭੇਜੀ ਹੋਈ ਆ ਮੈਂ ਆਪਦੀ ਕੁੜੀ, ਇਹਦੇ ਡਰ ਤੋਂ ਮਾਰੇ, ਇਹਦੇ ਡਰ ਤੋਂ ਮਾਰੇ ਮੈਂ ਇੰਨੀ ਦੂਰ ਭੇਜੀ ਹੋਈ ਆ। ਮੈਂ ਬਹੁਤ ਔਖੀ ਹਾਂ, ਮੈਂ ਆਪਦੀ ਬੱਚੀ ਤੋਂ ਬਿਨਾਂ ਪਲ ਪਲ ਲੰਘਣਾ ਮੇਰਾ ਬਹੁਤ ਔਖਾ।
ਕਹਿੰਦੇ ਮੈਂ ਚਨਾਥਲ ਪਿੰਡ ਦੇ, ਤੁਹਾਡੇ ਪਿੰਡ ਦੇ ਲੋਕ ਜਿਹੜੇ ਨੇ ਸਾਹਮਣੇ ਲੈ ਕੇ ਆਊਂ, ਕਹਿੰਦੇ ਇਹ ਤਾਂ ਮੇਰੀ ਸੱਸ ਗੁਰਜੀ, ਮਾਫ ਕਰਿਓ ਇਹ ਸ਼ਬਦ ਮੈਨੂੰ ਵਰਤਣੇ ਪੈ ਰਹੇ ਨੇ, ਕਿ ਗੁਰਜੀਤ ਕੌਰ ਤਾਂ ਗਲਤ ਬਹੁਤ ਆ, ਕਹਿੰਦੇ ਮੈਂ ਚਨਾਥਲ ਪਿੰਡ ਦੇ ਲੋਕ ਸਾਹਮਣੇ ਲੈ ਕੇ ਆਊਂਗਾ, ਕਹਿੰਦੇ ਇਹ ਤਾਂ ਪੰਜ ਵਿਆਹ ਤੱਕ ਵੀ ਹੋਏ ਹੋਏ ਨੇ ਇਸ ਤਰ੍ਹਾਂ ਕਿਤੇ।
ਮੇਰੇ ਤਿੰਨ ਵਿਆਹ ਹੋਏ ਨੇ, ਮੈਂ ਔਨ ਰਿਕਾਰਡ ਕਹਿ ਰਹੀ ਹਾਂ। ਇੱਕ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੋਇਆ, ਇੱਕ ਵੀਹਵੇਂ ਸਾਲ ਦੇ ਵਿੱਚ ਹੋਇਆ ਮੇਰਾ, ਠੀਕ ਹੈ। ਇੱਕ ਤੀਹਵੇਂ ਸਾਲ ਦੇ ਵਿੱਚ ਮੇਰੀ ਨਣਦ ਨੇ ਮੇਰੇ ਦੋ ਬੱਚਿਆਂ ਦੇ ਨਾਲ ਮੇਰਾ ਵਿਆਹ ਕੀਤਾ ਸੀਗਾ, ਠੀਕ ਹੈ। ਉਹਦੇ ਰਿਕਾਰਡ ਵੀ ਮੇਰੇ ਕੋਲ ਪਏ ਨੇ। ਦੋ ਵਿਆਹ ਇਹ ਸਾਬਤ ਕਰ ਦੇਵੇ, ਠੀਕ ਹੈ, ਦੋ ਵਿਆਹ ਇਹ ਸਾਬਤ ਕਰ ਦੇਵੇ ਵੀ ਜਿਹੜੇ ਹੋਰ ਦੋ ਵਿਆਹਾਂ ਦੀ ਇਹ ਨਾਂ ਲੈਂਦਾ, ਇਹ ਸਾਬਤ ਕਰੇ ਕਿੱਥੇ ਆ। ਪਿੰਡ ਚਨਾਥਲ ਦੇ ਵਿੱਚ ਇੱਕ ਇਕੱਠੇ ਪੰਜ ਭਰਾ ਨੇ ਜਿਨ੍ਹਾਂ ਨੇ ਮੈਂ ਭੈਣ ਬਣਾਈ ਵੀ ਆ। ਇੱਕ ਸਾਡੇ ਉੱਥੇ ਬੌਲਿਆਂ ਦਾ ਲਾਣਾ, ਉਹ ਸਾਰਾ ਹੀ ਮੈਨੂੰ ਭੈਣ ਕਹਿੰਦਾ, ਸਾਰਾ ਲਾਣਾ ਘੱਟੋ ਘੱਟ ਉਹਨਾਂ ਦੇ ਗਿਆਰਾਂ ਘਰ ਨੇ, ਮੈਨੂੰ ਸਾਰੇ ਭੈਣ ਕਹਿੰਦੇ ਨੇ। ਇੱਕ ਉੱਥੋਂ ਮੇਰੇ ਨਾਨਕੇ ਬਈ, ਮੇਰਾ ਅੱਧਾ ਪਿੰਡ ਤਾਂ ਮੇਰੇ ਭਰਾਵਾਂ ਦਾ, ਮੈਨੂੰ ਉੱਥੋਂ ਕਿਹੜਾ ਗਲਤ ਕਹਿ ਜੂ? ਗਲਤ ਉਹ ਕਹੂਗਾ ਜਿਹਨੇ ਮੇਰੇ 'ਤੇ ਕੋਈ ਮਾੜੀ ਨਿਗਾਹ ਰੱਖੀ ਵੀ ਹੋਊਗੀ, ਜਿਹਦੇ ਮੈਂ ਛਿੱਤਰ ਪਰੇਡ ਕੀਤੀ ਹੋਊਗੀ, ਜਿਹੜਾ ਮੈਂ ਠਾਣਾ ਦਿਖਾਇਆ ਹੋਊਗਾ ਜਿਹਨੂੰ, ਉਹ ਮੈਨੂੰ ਗਲਤ ਕਹੂਗਾ। ਨਹੀਂ, ਮੈਨੂੰ ਕੋਈ ਹੋਰ ਮਾਈ ਦਾ ਪੁੱਤ ਕਹਿ ਗਲਤ ਨਹੀਂ ਕਹਿ ਸਕਦਾ।
ਸਤਿ ਸ਼੍ਰੀ ਅਕਾਲ, Punjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਬਾਬਾ ਗੁਰਵਿੰਦਰ ਸਿੰਘ ਖੇੜੀ ਇੱਕ ਐਸੀ ਸ਼ਖਸੀਅਤ ਜਿਹੜੀ ਪੂਰੇ ਪੰਜਾਬ ਦੇ ਵਿੱਚ ਇੱਕ ਸਮਾਜ ਸੇਵੀ ਦੇ ਤੌਰ ਤੇ ਪੂਰੀ ਚਰਚਾ ਦਾ ਵਿਸ਼ਾ ਰਹਿੰਦੀ ਆ। ਵੱਖ-ਵੱਖ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਵੀਡੀਓ ਬਾਬਾ ਗੁਰਵਿੰਦਰ ਸਿੰਘ ਖੇੜੀ ਖੇੜੀ ਦੀਆਂ ਚਰਚਾ ਦੇ ਵਿੱਚ ਰਹਿੰਦੀਆਂ ਨੇ। ਬੀਤੀ ਕੱਲ ਗੁਰਵਿੰਦਰ ਸਿੰਘ ਖੇੜੀ ਵਾਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਉਂਦਾ ਹੈ, ਪਰ ਇਸ ਵਾਰੀ ਚਰਚਾ ਦੇ ਵਿੱਚ ਆਉਣ ਦਾ ਕਾਰਨ ਕੋਈ ਬਾਬਾ ਗੁਰਵਿੰਦਰ ਦੀ ਕੀਤੀ ਸਮਾਜ ਸੇਵਾ ਨਹੀਂ, ਬਲਕਿ ਐਲੀਗੇਸ਼ਨ ਇਹ ਲੱਗਦੇ ਨੇ ਕਿ ਬਾਬਾ ਗੁਰਵਿੰਦਰ ਸਿੰਘ ਖੇੜੀ ਦੇ ਵੱਲੋਂ ਹੀ ਆਪਣੀ ਸੱਸ ਦੇ ਉੱਪਰ ਗੋਲੀ ਚਲਾ ਦਿੱਤੀ ਗਈ, ਜਿਹੜੀ ਕਿ ਉਹਨਾਂ ਦੇ ਸੱਸ ਦੇ ਲੱਤ ਦੇ ਵਿੱਚ ਵੀ ਲੱਗ ਜਾਂਦੀ ਆ। ਉਸ ਤੋਂ ਬਾਅਦ ਬਾਬਾ ਗੁਰਵਿੰਦਰ ਸਿੰਘ ਖੇੜੀ ਵੀ ਇੱਕ ਹਸਪਤਾਲ ਦੇ ਵਿੱਚ ਭਰਤੀ ਹੋਏ ਦੇਖੇ ਜਾਂਦੇ ਨੇ ਤੇ ਇਹ ਪਰਿਵਾਰਕ ਮਾਮਲਾ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਆਖਰ ਕੀ ਕਾਰਨ ਰਹਿੰਦੇ ਨੇ ਕਿ ਇੱਕ ਪਰਿਵਾਰਕ ਮਾਮਲਾ ਇਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਚਰਚਿਤ ਹੋ ਗਿਆ? ਇਹੀ ਗੱਲਬਾਤ ਕਰਨ ਦੇ ਲਈ ਬਾਬਾ ਗੁਰਵਿੰਦਰ ਸਿੰਘ ਖੇੜੀ ਦੀ ਸੱਸ ਮਾਤਾ ਗੁਰਜੀਤ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਸ ਠੀਕ ਹੈ, ਤੁਹਾਡੇ ਸਾਹਮਣੇ ਹੀ ਹੈ।
ਮਾਤਾ ਜੀ, ਕੀ ਕਾਰਨ ਹੋਇਆ? ਕਾਫੀ ਚਰਚਾ ਛਿੜੀ ਹੋਈ ਹੈ, ਕਹਿੰਦੇ ਕਿ ਬਾਬਾ ਗੁਰਵਿੰਦਰ ਸਿੰਘ ਖੇੜੀ ਨੇ ਤੁਹਾਡੇ ਉੱਪਰ ਹੀ ਫਾਇਰਿੰਗ ਕਰ ਦਿੱਤੀ ਆ।
ਇਹ ਫਾਇਰਿੰਗ ਤਾਂ ਇਹ ਪਹਿਲਾਂ ਕਰਨੀ ਚਾਹੁੰਦਾ ਸੀਗਾ, ਪਰ ਇਹਨੂੰ ਟਾਈਮ ਕੱਲ੍ਹ ਲੱਗਿਆ। ਇਹਨੇ ਅੱਜ ਤੋਂ ਮਤਲਬ ਪਹਿਲਾਂ ਵੀ ਤਿੰਨ ਵਾਰ ਜਦੋਂ ਜਦੋਂ ਮੇਰੀ ਕੁੜੀ ਮਤਲਬ ਕਿ ਗੁੱਸੇ ਗਿੱਲਾ ਇਹਨਾਂ ਦੇ ਵਿੱਚ ਹੁੰਦਾ ਰਿਹਾ, ਜਦੋਂ ਅਸੀਂ ਲਿਆਉਂਦੇ ਰਹੇ, ਜਦੋਂ ਇਹ ਲੈ ਕੇ ਜਾਂਦਾ ਸੀਗਾ ਉਦੋਂ ਹੀ ਕਹਿੰਦਾ ਸੀ ਮੈਂ ਤੈਨੂੰ ਕੱਚਾ ਚੱਬ ਜੂੰ, ਐਂ ਕਰਕੇ ਦੋਹੇ ਮੁੱਠੀਆਂ ਮੀਚ ਕੇ ਦੰਦ 'ਚ ਮੇਰੇ ਮੁੰਡੇ ਨੂੰ ਅਤੇ ਮੈਨੂੰ ਕਹਿੰਦਾ ਤੁਹਾਡੀ ਤਾਂ ਸਵਾਹ ਵੀ ਨਹੀਂ ਇੱਥੇ ਆਉਣੀ ਸਵਾਹ।
ਹੂੰ ਹੂੰ
ਉਹ ਕੱਲ੍ਹ ਇਹਨੇ ਸਾਬਤ ਕਰਤਾ ਵੀ ਜੋ ਇਹ ਕਹਿੰਦਾ ਉਹ ਕਰ ਦਿੰਦਾ।
ਹੂੰ ਹੂੰ ਹੂੰ
ਠੀਕ ਹੈ, ਇਹਨੇ ਕੱਲ੍ਹ ਆਇਆ ਮੇਰੇ ਘਰੇ, ਮੈਨੂੰ ਬਿਨਾਂ ਦੱਸੇ ਆਇਆ। ਠੀਕ ਹੈ, ਮੈਂ ਇਹਨੂੰ ਦਰਵਾਜ਼ਾ ਨਹੀਂ ਸੀ ਖੋਲ੍ਹਣਾ। ਇੱਕ ਇਹ ਮੇਰੀ ਮਾਂ ਨੂੰ ਲਿਆਇਆ, ਇੱਕ ਇਹ ਕਹਿੰਦਾ ਬ੍ਰਹਮੇ ਦਾ ਬੰਦਾ ਕਹਿੰਦਾ ਇਹ, ਕਹਿੰਦਾ ਸਿ ਸਿਰ ਕੱਢ, ਕਹਿੰਦਾ ਖਾੜਕੂ ਆ ਸਾਬਕਾ।
ਹੂੰ
ਉਹਨੇ ਮੈਨੂੰ ਭਰੋਸਾ ਦਿੱਤਾ, ਭੈਣੇ ਅਸੀਂ ਤੇਰੇ ਨਾਲ ਗੱਲ ਕਰਨ ਆਏ ਹਾਂ, ਮੈਂ ਸਿਰਫ ਤੇਰੇ ਨਾਲ ਗੱਲ ਕਰਨੀ ਆ। ਭਰੋਸੇ 'ਚ ਆ ਕੇ ਮੈਂ ਸੰਸਾਰਦੀਪ ਦਰਵਾਜ਼ਾ ਖੋਲ੍ਹਤਾ।
ਭਰੋਸਾ ਕਿਸ ਚੀਜ਼ ਦਾ? ਬਾਬਾ ਗੁਰਵਿੰਦਰ ਸਿੰਘ ਆਇਆ ਕਿਉਂ? ਕੀ ਤੁਹਾਡੀ ਬੇਟੀ ਉਹਨਾਂ ਦੇ ਨਾਲ ਨਹੀਂ ਸੀ ਰਹਿ ਰਹੀ? ਕੀ ਉਹ ਉਹ ਤੁਹਾਡੇ ਕੋਲ ਸੀ?
ਉਣੱਤੀ ਤਰੀਕ ਦੀ, ਮਈ ਉਣੱਤੀ ਤਰੀਕ, ਜਿਸ ਦਿਨ ਸਿਮਰਜੀਤ ਸਰਦਾਰ ਸਿੰਘ ਸਿੰਘ ਮਾਨ ਦੀ ਰੈਲੀ ਸੀਗੀ, ਉਸ ਦਿਨ ਮੇਰੇ ਬੱਚੇ ਰੈਲੀ ਦੇ ਵਿੱਚ ਜਾਂਦੇ ਨੇ।
ਹੂੰ
ਮੈਂ ਸਰਬਜੀਤ ਸਿੰਘ ਮਲੋਏ ਦੀ ਰੈਲੀ ਦੇ ਵਿੱਚ ਗਈ ਹੋਈ ਸੀਗੀ ਅਤੇ ਇਹ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਰੈਲੀ 'ਚ ਗਏ ਹੋਏ ਸੀਗੇ।
ਹੂੰ
ਰੈਲੀ ਤੋਂ ਆ ਕੇ ਇਹ ਪਹਿਲਾਂ ਸੁਲਫਾ ਪੀ ਕੇ ਗਿਆ, ਉਹ ਫੇਰ ਦੁਬਾਰਾ ਸੁਲਫਾ ਪੀਤਾ, ਮਤਲਬ ਤੁਰਨ ਲੱਗੇ ਨੇ ਉਹਨੇ ਉੱਥੇ ਫੇਰ ਸੁਲਫਾ ਪੀ ਰਿਹਾ ਸੀਗਾ।
ਹੂੰ
ਸੁਲਫੇ ਪਿੱਛੇ, ਮਤਲਬ ਸਿਗਰਟਾਂ ਪੀਣ ਪਿੱਛੇ ਇਹਨਾਂ ਦੀ ਲੜਾਈ ਹੋਈ।
ਹੂੰ
ਠੀਕ ਆ, ਮੇਰੀ ਬੇਟੀ ਨੇ ਦੇਖਣਾ ਚਾਹਿਆ ਵੀ ਤੇਰੇ ਹੱਥ ਦੇ ਵਿੱਚ ਕੀ ਆ। ਉਹਨੇ ਮਤਲਬ ਛੱਡਿਆ ਨਹੀਂ। ਮੇਰੀ ਬੇਟੀ ਦੇ ਮਤਲਬ ਜਿਹੜੇ ਨਹੁੰ ਨੇ ਉਹ ਤਿੱਖੇ ਨੇ, ਉਹਦੇ ਹੱਥ 'ਤੇ ਨਹੁੰ ਵੱਜੇ ਹੈ ਨਾ।
ਹੂੰ
ਉਹ ਕਹਿੰਦੀ ਮੈਂ ਨਹੀਂ ਦੇਣਾ, ਮੈਂ ਨਹੀਂ ਦੇਣਾ।
ਹੂੰ
ਉਹ ਇਹ ਕਹਿਣ ਲੱਗੇ ਮੈਂ ਨਹੀਂ ਤੈਨੂੰ ਦਿਖਾਉਣਾ ਹੈਗਾ, ਅਤੇ ਮੇਰੀ ਬੇਟੀ ਉਹਦੇ ਖਹਿੜੇ ਪੈ ਗਈ।
ਹੂੰ
ਇਹਨੇ ਮੇਰੀ ਬੇਟੀ ਦੇ ਪਹਿਲਾਂ ਇੱਕ ਥੱਪੜ ਮਾਰਿਆ। ਮੇਰਾ ਬੇਟਾ ਨਾ ਨਾ ਘਰੇ ਆ ਕੇ, ਘਰੇ ਆ ਕੇ ਸ਼ਾਮ ਨੂੰ ਮੇਰਾ ਬੇਟਾ ਵੀ ਉੱਥੇ ਸੀਗਾ ਅਤੇ ਮੇਰੇ ਬੇਟੇ ਦੇ ਦੋਸਤ ਵੀ ਉੱਥੇ ਸੀਗੇ।
ਰੈਲੀ ਦੇ ਵਿੱਚ? ਹੂੰ
ਇਹਨੇ ਪਹਿਲਾਂ ਇੱਕ ਥੱਪੜ ਮਾਰਿਆ। ਮੇਰੇ ਬੇਟੇ ਨੇ ਕਿਹਾ ਵੀ ਹੈਲੋ ਭਾਜੀ ਆਹ ਕੀ ਕਰਨ ਲੱਗਿਆ ਹੈ ਨਾ। ਇਹਨੇ ਕਹਿੰਦੇ ਕਹਿੰਦੇ ਦੂਜਾ ਮਾਰਤਾ। ਜਦ ਇਹਨੇ ਤੀਜਾ ਮਾਰਿਆ, ਮੇਰੇ ਬੇਟੇ ਨੇ ਜਾ ਕੇ ਇਹਦਾ ਹੱਥ ਫੜ ਲਿਆ।
ਹੂੰ
ਇਹਨੇ ਫਿਰ ਵੀ ਚੌਥਾ ਮਾਰਿਆ ਥੱਪੜ, ਜਦ ਮੇਰੇ ਬੇਟੇ ਨੇ ਉਹਨੂੰ ਪਰਾਂ ਧੱਕਾ ਦੇ ਦਿੱਤਾ ਹੈ ਨਾ। ਉੱਥੇ ਇਹਨਾਂ ਦੀ ਬਹਿਸ ਵਸਾਈ ਹੁੰਦੀ ਆ। ਬੇਟੇ ਦਾ ਮੇਰੇ ਦਾ ਮੈਨੂੰ ਫੋਨ ਜਾਂਦਾ ਰੋਂਦੇ ਹੋਏ ਦਾ, ਮੰਮੀ ਜੋਤ ਮੇਰਾ ਬੱਚਾ ਅੱਜ ਇਹਨੇ ਕੁੱਟਿਆ, ਮੇਰੇ ਸਾਹਮਣੇ ਕੁੱਟਿਆ, ਮੰਮੀ ਪਿੱਛੇ ਕੀ ਕਰਦਾ ਹੋਊਗਾ ਇਹ। ਮੈਂ ਕਿਹਾ ਪੁੱਤ ਤੈਨੂੰ ਉਹਦੀ ਆਵਾਜ਼ ਤੋਂ ਨਹੀਂ ਲੱਗਦਾ, ਤੈਨੂੰ ਉਹਦੇ ਗੱਲਾਂ ਤੋਂ ਨਹੀਂ ਲੱਗਦਾ ਵੀ ਕੁੜੀ ਤਕਲੀਫ 'ਚ ਆਪਣੀ। ਤੋ ਆਪਾਂ ਤਿੰਨ ਵਾਰ, ਆਪਾਂ ਮੂਰਖਾਂ ਨੇ ਤਿੰਨ ਵਾਰ ਪਹਿਲਾਂ ਪੰਚਾਇਤ ਦੇ ਵਿੱਚ ਕੁੜੀ ਤੋਰਤੀ, ਪਹਿਲਾਂ ਤਿੰਨ ਵਾਰ ਲੋਕਾਂ ਦੇ ਕਹੇ 'ਤੇ ਕੁੜੀ ਤੋਰਤੀ, ਪੁੱਤ ਆਪਾਂ ਕੋਈ ਉਹਦਾ ਹੱਲ ਲੱਭੀਏ। ਮੈਂ ਉਸ ਟਾਈਮ ਮੋਗੇ ਸੀਗੀ, ਮੋਗੇ ਬੰਦੇ ਮੇਰੇ ਨਾਲ ਦੋ ਹੋਰ ਸੀਗੇ ਮੇਰੇ ਗੁਆਂਢੀ, ਉਹਨਾਂ ਨੂੰ ਲੈ ਕੇ ਸਾਢੇ ਗਿਆਰਾਂ ਵਜੇ ਮੈਂ ਘਰੇ ਪਹੁੰਚਦੀ ਹਾਂ। ਮੈਂ ਆਪਦੀ ਕੁੜੀ ਨੂੰ ਉੱਥੋਂ ਲੈ ਆਉਂਦੀ ਹਾਂ।
ਹੂੰ
ਠੀਕ ਹੈ, ਮੇਰੀ ਕੁੜੀ ਮੇਰੇ ਨਾਲ ਆ ਜਾਂਦੀ ਆ। ਮੁੜ ਕੇ ਮੇਰੀ ਕੁੜੀ ਇਹਦੇ ਨਾਲ ਮਤਲਬ ਨਹੀਂ ਜਾਣਾ ਚਾਹੁੰਦੀ ਹੈਗੀ। ਬਥੇਰੇ ਇਹ ਫੋਨ ਕਰਦਾ, ਮੈਸੇਜ ਕਰਦਾ ਮੇਰੀ ਕੁੜੀ ਨੂੰ, ਕਹਿੰਦਾ ਮੈਂ ਤੇਰੀ ਮਾਂ ਨੂੰ ਬਦਨਾਮ ਕਰ ਦੂੰਗਾ, ਮੈਂ ਤੇਰੀ ਮਾਂ ਨੂੰ ਮਾਰ ਦੂੰ, ਮੈਂ ਤੇਰੇ ਭਰਾ ਨੂੰ ਮਾਰ ਦੂੰਗਾ, ਪਰ ਉਹ ਟੱਸ ਤੋਂ ਮੱਸ ਨਹੀਂ ਹੋਈ ਹੈਗੀ।
ਹੂੰ
ਸੱਤ ਤਰੀਕ ਨੂੰ, ਸੱਤ ਜੂਨ ਨੂੰ ਰਾਤ ਨੂੰ ਡੇਢ ਵਜੇ ਮੇਰੇ ਦਰਵਾਜ਼ੇ ਤੋੜਦਾ ਅਤੇ ਮੈਂ ਪੁਲਿਸ ਨੂੰ ਫੋਨ ਕਰਦੀ ਹਾਂ, ਇੱਕ ਸੌ ਬਾਰਾਂ 'ਤੇ ਬੇਟੇ ਤੋਂ ਫੋਨ ਕਰਾਉਂਦੀ ਹਾਂ ਅਤੇ ਤਾਂ ਮੈਂ ਆਪਦੇ ਬੇਟੇ ਦਾ ਬਚਾਅ ਕਰਦੀ ਹਾਂ। ਪੁਲਿਸ ਆ ਕੇ ਮੇਰੇ ਬੇਟੇ ਦਾ ਉਸ ਟਾਈਮ ਬਚਾਅ ਕਰਦੀ ਆ, ਪਰ ਪੁਲਿਸ ਦੀ ਇੱਕ ਮੈਂ ਨਲਾਇਕੀ ਜ਼ਰੂਰ ਮੰਨਦੀ ਹਾਂ ਵੀ ਇਹ 'ਤੇ ਪਰਚਾ ਨਹੀਂ ਕੀਤਾ, ਚਾਰ ਸੌ ਬਵੰਜਾ ਨਹੀਂ ਲਾਈ ਇਹਦੇ 'ਤੇ, ਇਹਦੇ ਧਮਕਾਉਣ ਦਾ ਪਰਚਾ ਨਹੀਂ ਲਾਇਆ ਅਤੇ ਰਿਵਾਲਵਰ ਦਿਖਾਉਣ ਦਾ ਪਰਚਾ ਨਹੀਂ ਕੀਤਾ ਪੁਲਿਸ ਨੇ।
ਜਿਹੜਾ bhagwant mann ਕਹਿੰਦਾ ਵੀ ਹਾਂ ਫੋਟੋ ਵੀ ਕਿਸ ਦੀ ਪਾਈ ਹੋਈ ਆ, ਇਹ ਸ਼ਰੇਆਮ ਰਿਵਾਲਵਰ ਦਿਖਾ ਕੇ ਗਿਆ। ਅਸੀਂ ਸਾਰਾ ਕੁਝ ਦੱਸਿਆ ਇੱਕ ਸੌ ਬਾਰਾਂ 'ਤੇ ਮੇਰੇ ਬੇਟੇ ਨੇ ਵੀ ਆਹ ਕੁਛ ਕਰਦਾ, ਪਰ ਸਾਡੀ ਪੁੱਤ ਸੁਣਵਾਈ ਨਹੀਂ ਹੋਈ ਹੈਗੀ।
ਹੂੰ ਹੂੰ
ਇਹਦੇ ਹੌਸਲੇ ਬੁਲੰਦ ਹੋ ਗਏ, ਕੱਲ੍ਹ ਇਹ ਮੇਰੇ ਗੋਲੀ ਮਾਰ ਗਿਆ।
ਨਹੀਂ, ਗੋਲੀ ਤੁਸੀਂ ਗੱਲ ਕੀਤੀ ਕਿ ਗੋਲੀ ਮਾਰ ਗਿਆ ਘਰੇ ਆ ਕੇ, ਤੁਹਾਡੇ ਮਾਤਾ ਜਿਹੜੇ ਨੇ ਤੁਹਾਡੇ ਨਾਲ ਸੀ। ਬਾਬਾ ਗੁਰਵਿੰਦਰ ਸਿੰਘ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜੇ ਉਹਨਾਂ ਦੇ ਬਿਆਨ ਆਏ ਨੇ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਨਾਨੀ ਨੂੰ ਨਾਲ ਲੈ ਕੇ ਆਏ ਸੀ, ਅਸੀਂ ਕੋਈ ਗੋਲੀ ਚਲਾਉਣ ਦੇ ਇਰਾਦੇ ਨਾਲ ਨਹੀਂ ਸੀ ਆਏ। ਕਹਿੰਦੇ ਝੂਠ ਬੋਲਦੇ ਨੇ। ਤੁਹਾਨੂੰ ਪਤਾ ਸੀ ਕਿ ਤੁਹਾਡੀ ਮਾਂ ਜਿਹੜੀ ਆ, ਤੁਹਾਡੇ ਮਦਰ ਜਿਹੜੇ ਨੇ ਬਾਬਾ ਗੁਰਵਿੰਦਰ ਸਿੰਘ ਦੇ ਨਾਲ ਆ ਰਹੇ ਨੇ?
ਤੁਹਾਨੂੰ ਕਿ ਮੈਂ ਇਹਦੇ ਝੂਠ ਦੀਆਂ ਕਿੰਨੀਆਂ ਕੁ ਉਦਾਹਰਨਾਂ ਦੇਵਾਂ, ਇਹਦੇ ਝੂਠ ਦੀਆਂ ਤੁਹਾਨੂੰ ਮੈਂ ਕਿੰਨੀਆਂ ਕੁ ਉਦਾਹਰਨਾਂ ਦੇਵਾਂ, ਠੀਕ ਹੈ।
ਹੂੰ ਹੂੰ
ਜਿਹੜਾ ਬੇਗੋਵਾਲ ਵਾਲਾ ਆਸ਼ਰਮ ਹੈ, ਉਹ ਇਹਦਾ ਝੂਠ ਦਾ ਪਲੰਦਾ, ਠੀਕ ਹੈ, ਦੁਨੀਆ ਦੇ ਸਾਹਮਣੇ ਹੈ, ਠੀਕ ਹੈ।
ਹੂੰ ਹੂੰ
ਉਹ ਬੇਗੋ ਵਾਲਾ ਆਸ਼ਰਮ ਇਹਨੂੰ ਦਾਨ ਦਿੱਤਾ ਜਾਂਦਾ, ਬਾਅਦ ਦੇ ਵਿੱਚ ਇਹਦੀਆਂ ਅਯਾਸ਼ੀਆਂ ਕਰਕੇ ਤੋਂ ਖੋਹ ਲਿਆ ਜਾਂਦਾ। ਕੀ ਕਾਰਨ ਬਣ ਗਿਆ ਵੀ ਇਹਨੇ ਤਿੰਨ ਦਿਨ ਦੇ ਵਿੱਚ ਆਪਦੇ ਭਰਾ ਦਾ ਉੱਥੇ ਵਿਆਹ ਕਰਤਾ? ਕੀ ਕਾਰਨ ਬਣਦਾ? ਠੀਕ ਹੈ। ਕੀ ਕੀ ਮੈਂ ਇਹਦੇ ਪਰਦੇ ਖੋਲ੍ਹਾਂ, ਕੀ ਕੀ ਮੈਂ ਇਹਦੀਆਂ ਗੱਲਾਂ ਦੱਸਾਂ ਤੁਹਾਨੂੰ, ਠੀਕ ਹੈ। ਪਹਿਲਾਂ ਇਹ ਕੱਲ੍ਹ ਉਹ ਉਹਨੂੰ ਜਿਹੜਾ ਇਹਦੇ ਨਾਲ ਸਾਬਕਾ ਕੋਈ ਖਾੜਕੂ ਆਇਆ ਹੋਇਆ ਸੀਗਾ, ਉਹਨੂੰ ਇਹ ਕਹਿ ਕੇ ਲੈ ਕੇ ਆਇਆ, ਕਹਿੰਦਾ ਮੇਰੀ ਸੱਸ ਨੇ ਮੈਨੂੰ ਫੋਨ ਕੀਤਾ, ਮੇਰੀ ਘਰ ਵਾਲੀ ਨੇ ਮੈਨੂੰ ਫੋਨ ਕੀਤਾ, ਤਾਂ ਆਪਾਂ ਨੇ ਲੈਣ ਜਾਣਾ। ਉਹ ਕਹਿੰਦੇ ਬਾਈ ਨਾਲ ਤਾਂ ਤੁਸੀਂ ਪਹਿਲਾਂ ਫੋਨ ਕਰ ਦਿੰਦੇ ਹੋ, ਫਿਰ ਬਾਅਦ ਦੇ ਵਿੱਚ ਤੁਸੀਂ।
ਹੂੰ
ਮੈਂ ਕਿਹਾ ਬਾਈ ਜੀ ਦਿਖਾ ਦਿਓ ਕਾਲਾਂ ਕੱਢ ਕੇ।
ਹੂੰ
ਜਿੱਦਣ ਰਾਤ ਨੂੰ ਡੇਢ ਵਜੇ ਅਸੀਂ ਇਹਨੂੰ ਪੁ- ਪੁਲਿਸ ਨੂੰ ਮਤਲਬ ਕਾਲ ਕੀਤੀ, ਉਸ ਦਿਨ ਵੀ ਇਹਨੇ ਇਹ ਗੱਲ ਕਹੀ ਆ ਮੇਰੀ ਘਰ ਵਾਲੇ ਨੂੰ ਕਿਡਨੈਪ ਕੀਤਾ ਵਾ, ਮੇਰੀ ਘਰ ਵਾਲੀ ਦਾ ਫੋਨ ਆਇਆ। ਮੈਂ ਮਤਲਬ ਥਾਣੇਦਾਰ ਨੂੰ ਕਿਹਾ, ਮੈਂ ਕਿਹਾ ਦਿਖਾ ਇਹਦੀ ਕਾਲ, ਮੇਰੀ ਬੇਟੀ ਦੀ ਕਾਲ ਦਿਖਾ ਦੇ ਵੀ ਆਈ ਵੀ ਹੋਵੇ ਤੁਹਾਨੂੰ ਹੈਂ।
ਹੂੰ
ਮੈਨੂੰ ਕਹਿੰਦਾ ਮੈਂ ਤੇਰੇ ਨਾਲ ਗੱਲ ਕੀਤੀ ਨਹੀਂ। ਮੈਂ ਕਿਹਾ ਤੈਂ ਮੇਰੇ ਨਾਲ ਗੱਲ ਕੀਤੀ ਆ, ਅਸੀਂ ਤਾਂ ਨਹੀਂ ਤੈਨੂੰ ਕੋਈ ਕਾਲ ਕੀਤੀ।
ਹੂੰ
ਮੈਂ ਤੈਨੂੰ ਉਦੋਂ ਹੀ ਮਨਾ ਕਰਤਾ ਸੀ ਵੀ ਮੈਂ ਇੱਥੇ ਹੈ ਨਹੀਂ ਗੀ, ਮੈਂ ਚੰਡੀਗੜ੍ਹ ਪੰਚਕੂਲੇ ਆ, ਵੀ ਭਾਈ ਤੂੰ ਆਈ ਨਾ। ਮੈਂ ਕਿਹਾ ਤੂੰ ਕਿਉਂ ਰਾਤ ਨੂੰ ਡੇਢ ਵਜੇ ਆਇਆ?
ਹੂੰ
ਦੇਖੋ ਜੇ ਮੇਰਾ ਜਮਾਈ ਆ ਉਹ, ਜੇ ਗੁੱਸੇ ਗਿੱਲੇ ਅਸੀਂ ਹੋਏ ਵੇ ਆ ਤਾਂ ਇਹਦਾ ਇਹ ਮਤਲਬ ਨਹੀਂ ਆ ਵੀ ਅੱਧੀਆਂ ਰਾਤਾਂ ਨੂੰ ਆ ਕੇ ਦਰਵਾਜ਼ੇ ਭੰਨੂਗਾ ਮੇਰੇ, ਠੀਕ ਹੈ।
ਹੂੰ ਹੂੰ
ਮਿੱਠ ਪਿਆਰ 'ਚ ਵੀ ਬੰਦਾ ਅੱਧੀ ਰਾਤ ਨੂੰ ਕਿਸੇ ਦੇ ਘਰ ਨਹੀਂ ਜਾਂਦਾ ਹੈਗਾ, ਚਾਹੇ ਮਿੱਠ ਪਿਆਰ ਵੀ ਆਪਣਾ ਜਿੰਨਾ ਮਰਜ਼ੀ ਹੋਵੇ, ਤਾਂ ਵੀ ਆਪਾਂ ਪਹਿਲਾਂ ਫੋਨ ਕਰਦੇ ਹਾਂ, ਬਾਈ ਜੀ ਅਸੀਂ ਆ ਜੀ, ਅਸੀਂ ਦਰਵਾਜ਼ੇ 'ਤੇ ਖੜ੍ਹੇ ਹਾਂ, ਠੀਕ ਹੈ। ਇਹਨੇ ਆ ਕੇ ਮੇਰਾ ਪਿਛਲੇ ਗੇਟ ਦਾ ਜਿੰਦਾ ਤੋੜਿਆ, ਤੁਸੀਂ ਦੇ ਦਿਖਾਏ ਓ ਟੀ ਇਹਦੇ ਵਿੱਚ, ਠੀਕ ਹੈ, ਵੀ ਹਾਂ ਇਹਨੇ ਮੇਰਾ ਜਿਵੇਂ ਪਿਛਲੇ ਮੈਂ ਮਿਹਨਤ ਕਰਕੇ ਮੈਂ ਪਾਈ ਪਾਈ ਜੋੜ ਕੇ ਆਹ ਘਰ ਜੋੜਿਆ ਸੀਗਾ, ਇਹਨੇ ਮੇਰੀ ਜਾਲੀ ਦੇ ਦਰਵਾਜ਼ੇ ਐਂ ਤੋੜਤੇ, ਠੀਕ ਹੈ। ਇਹ ਮੇਰੇ ਨਾਲ ਕਿਹੜਾ ਵੈਰ ਕੱਢ ਰਿਹਾ, ਮੈਨੂੰ ਜਮਾਈ ਬਣਾ ਲਿਆ ਹੈਂ। ਇਹ ਕੋਠੀ 'ਚੋਂ ਹਿੱਸਾ ਮੰਗਦਾ, ਇਹ ਮੈਨੂੰ ਪੁੱਛਦਾ ਵੀ ਹਾਂ ਤੇਰੇ ਘਰ ਵਾਲੇ ਦੀ ਜ਼ਮੀਨ ਕਿੱਥੇ ਆ, ਮੇਰੀ ਘਰ ਵਾਲੀ ਦੀ ਜ਼ਮੀਨ ਕਿੰਨੀ ਕੁ ਨਾਂ ਆ, ਹੈਂ। ਇਹ ਸਾਰੀਆਂ ਗੱਲਾਂ ਪੁੱਛਦਾ। ਇਹ ਮੈਨੂੰ ਪਹਿਲਾਂ ਪੁੱਛਦਾ, ਇਹ ਕਹਿੰਦਾ ਕਹਿੰਦਾ ਮਤਲਬ ਮੈਂ ਦਿਮਾਗੀ ਦਿਮਾਗ ਦੀ ਗੋਲੀ ਵੀ ਖਾਂਦਾ, ਮੈਂ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦਾ, ਮੈਂ ਸੁਲਫਾ ਵੀ ਪੀਂਦਾ, ਮੈਂ ਅਫੀਮ ਵੀ ਖਾਂਦਾ, ਠੀਕ ਹੈ। ਇਹਦੀ ਮਾਂ ਕਹਿੰਦੀ ਮੇਰਾ ਮੁੰਡਾ ਤਾਂ ਚਿੱਟਾ ਹੀ ਪੀਂਦਾ, ਸਮੈਕ ਵੀ ਪੀਂਦਾ, ਪੀਊਗਾ। ਮੇਰੇ ਪਿੰਡ ਦੀ ਪੰਚਾਇਤ ਨੂੰ ਇਹ ਕਹਿੰਦੇ ਨੇ ਤੁਸੀਂ ਪਹਿਲਾਂ ਪਤਾ ਕਰ ਲੈਂਦੇ, ਸਾਡਾ ਤਾਂ ਐਂ ਪੀਊਗਾ, ਤੁਸੀਂ ਪਹਿਲਾਂ ਕਿਉਂ ਨਾ ਪਤਾ ਕੀਤਾ। ਮੇਰੀ ਫੁੱਟ ਗਈ ਕਿਸਮਤ, ਮੈਂ ਗਿਆਰਾਂ ਦਿਨ ਦੇ ਵਿੱਚ ਵਿਆਹ ਦੇ ਤਾ। ਲੋਕ ਮੈਨੂੰ ਕਹਿੰਦੇ ਨੇ ਲਾਲਚੀ, ਠੀਕ ਹੈ।
ਹੂੰ
ਮੈਂ ਲਾਲਚੀ ਨਹੀਂ ਸੀਗੀ, ਮੈਂ ਇਹਦਾ ਚਿੱਟਾ ਚੋਲਾ ਦੇਖਿਆ ਸੀ, ਮੈਨੂੰ ਪਤਾ ਨਹੀਂ ਸੀਗਾ ਚਿੱਟੇ ਚੋਲੇ ਦੇ ਪਿੱਛੇ ਕਾਲਾ ਨਾਗ ਛਿਪਿਆ ਹੋਇਆ।
ਪਰ ਤੁਸੀਂ ਕਹਿੰਦੇ ਹੋ ਕਿ ਇਹ ਇਸ ਤਰ੍ਹਾਂ ਦੇ ਨਾਲ ਬੇਗੋਵਾਲ ਵਾਲੇ ਆਸ਼ਰਮ ਦੀ ਤੁਸੀਂ ਨੇ ਗੱਲ ਕੀਤੀ ਆ ਜਾਂ ਹੋਰ ਗੱਲਾਂ ਕੀਤੀਆਂ ਨੇ, ਪਰ ਜਦੋਂ ਤੁਹਾਡੀ ਬੇਟੀ ਦਾ ਬਾਬਾ ਗੁਰਵਿੰਦਰ ਸਿੰਘ ਦੇ ਨਾਲ ਆਨੰਦ ਕਾਰਜ ਹੁੰਦਾ ਤਾਂ ਉਹ ਤਾਂ ਕਹਿੰਦੇ ਨੇ, ਸੋਸ਼ਲ ਮੀਡੀਆ ਦੇ ਉੱਪਰ ਵੀ ਅਕਸਰ ਚਰਚਾ ਚੱਲਦੀ ਹੈ ਜਾਂ ਬਾਬਾ ਗੁਰਵਿੰਦਰ ਸਿੰਘ ਵੀ ਕਹਿੰਦੇ ਰਹੇ ਨੇ, ਕਹਿੰਦੇ ਬੜਾ ਸਾਦਾ ਕਾਰਜ ਅਸੀਂ ਨੇ ਕੀਤਾ ਹੈਗਾ, ਕਹਿੰਦੇ ਕੁਛ ਲਿਆ ਦਿਆ ਨਹੀਂ, ਅਸੀਂ ਤਾਂ ਥੋੜ੍ਹੇ ਜਿਹੇ ਪਰਿਵਾਰਕ ਬੰਦੇ ਜਿਹੜੇ ਨੇ ਗਏ ਸੀ, ਨੋਰਮਲ ਕਾਰਜ ਕੀਤਾ ਜਿਹੜਾ।
ਇਹਨੇ ਢਾਈ ਸੌ ਬੰਦੇ ਦੀ ਮੈਨੂੰ ਬਰਾਤ ਕਿਹਾ ਸੀਗਾ, ਸੱਤਰ ਬੰਦੇ ਲੈ ਕੇ ਆਏ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਇਸ ਗੱਲ ਦਾ ਗਵਾਹ ਏ, ਠੀਕ ਆ। ਕਿੰਨੀਆਂ ਛਾਂਪਾਂ ਪਾਈਆਂ ਮੈਂ, ਕਿੰਨੀਆਂ ਮੁੰਦੀਆਂ ਪਾਈਆਂ, ਕਿੰਨੇ ਟੌਪਸ ਪਾਏ, ਕਿਵੇਂ ਇਹਨੂੰ ਚੈਨ ਪਾਈ ਆ, ਕਿਵੇਂ ਇਹਨੂੰ ਮੁੰਦੀ ਪਾਈ ਆ, ਜਾਂ ਜੋ ਮੈਂ ਕੁਛ ਦਿੱਤਾ ਇਹਨੂੰ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਗਵਾਹ ਏ ਇਸ ਚੀਜ਼ ਦਾ, ਠੀਕ ਹੈ।
ਤੁਸੀਂ ਨੇ ਆਪਣੀ ਮਰਜ਼ੀ ਨਾਲ ਦਿੱਤਾ ਜਾਂ ਮੰਗਿਆ ਗਿਆ?
ਇਹਨੇ ਮੰਗਿਆ ਸੀਗਾ। ਇਹਨੇ ਵਿਆਹ ਤੋਂ ਸੱਤ ਦਿਨ ਪਹਿਲਾਂ ਇਹਨੇ ਮੇਰੇ ਤੋਂ ਟੂਮਾਂ ਮੰਗੀਆਂ ਨੇ, ਠੀਕ ਹੈ। ਇਹਨੇ ਚਾਰ ਸ਼ਾਂਪਾਂ ਦੀ ਮੇਰੇ ਤੋਂ ਮੰਗ ਕੀਤੀ, ਤਿੰਨ ਟੌਪਸਾਂ ਦੀ ਜੋੜੀਆਂ ਦੀ ਮੰਗ ਕੀਤੀ ਹੈ, ਇਹਨੇ ਆਪਦੇ ਆਪ ਨੂੰ ਚੈਨ ਦੀ ਮੰਗ ਕੀਤੀ ਹੈ, ਕਹਿ ਕੇ ਵੀ ਢਾਈ ਤੋਲੇ ਦੀ ਚੈਨ ਹੋਵੇ, ਠੀਕ ਹੈ, ਕਹਿ ਕੇ ਇਹਨੇ ਮੰਗ ਕੀਤੀ ਹੈ, ਪਰ ਮੈਂ ਡੇਢ ਤੋਲੇ ਦੀ ਚੈਨ ਪਾਈ ਹੈ। ਮੈਂ ਇਹਨੂੰ ਕਿਹਾ ਵੀ ਵੀ ਜੇ ਵਿਆਹ 'ਚ ਕੁਛ ਦਿਨ ਹੁੰਦੇ ਮੈਂ ਤੈਨੂੰ ਢਾਈ ਓ ਦੇ ਦਿੰਦੀ, ਪਰ ਹੈ ਨਹੀਂ ਇੰਨੀ ਗੁੰਜਾਇਸ਼। ਢਾਈ ਸੌ ਬੰਦੇ ਦੇ ਇਹਨੇ ਮੇਰੇ ਤੋਂ ਖਾਣਾ ਤਿਆਰ ਕਰਾਇਆ, ਸਾਰਾ ਮੇਰਾ ਗੁਆਂਢ ਗਵਾਹ ਏ, ਜਿਹੜਾ ਅਸੀਂ ਉਹ ਇੱਥੇ ਗਰੀਬਾਂ 'ਚ ਵੰਡਿਆ, ਠੀਕ ਹੈ। ਲੈ ਕੇ ਸੱਤਰ ਬੰਦੇ ਆਏ। ਉੱਪਰੋਂ ਇਹਦੀ ਮਾਂ ਕਹਿੰਦੀ ਹੈ, ਕਹਿੰਦੀ ਜੇ ਤੁਸੀਂ ਐਡਾ ਕਾਰਜ ਰਚਾਇਆ ਹੋਇਆ ਸੀਗਾ, ਤੁਸੀਂ ਵੀਡੀਓ ਦੇਖ ਸਕਦੇ ਹੋ ਵਿਆਹ ਦੀ, ਕਿੱਡਾ ਮੈਂ ਟੈਂਟ ਲਾਇਆ ਹੋਇਆ ਸੀ, ਕਿਵੇਂ ਮੈਂ ਲਾਈਟਾਂ ਲਾਈਆਂ ਹੋਈਆਂ ਸੀ, ਕਿੱਡਾ ਮੈਂ ਪੈਲਸ ਦੇ ਉੱਤੇ ਦੀ ਕੰਮ ਕੀਤਾ ਹੋਇਆ ਸੀਗਾ। ਮੈਂ ਇੱਕ ਮਿਸਾਲ ਰਚੀ ਸੀ ਵੀ ਮੈਂ ਆਪਦੀ ਬੇਟੀ ਦਾ ਘਰੇ ਵਿਆਹ ਕਰ ਰਹੀ ਹਾਂ, ਠੀਕ ਹੈ। ਮੈਂ ਇੱਕ ਮਿਸਾਲ ਰਚੀ ਸੀਗੀ, ਮੈਂ ਮਿਸਾਲ ਬਣਨਾ ਚਾਹੁੰਦੀ ਸੀ ਦੁਨੀਆ ਦੇ ਵਿੱਚ ਵੀ ਮੈਂ ਬੇਟੀ ਦਾ ਵਿਆਹ ਘਰੇ ਵੀ ਪੈਲਸ ਵਾਂਗੂ ਹੋ ਸਕਦਾ। ਹਰ ਚੀਜ਼ ਮੇਰੇ ਮਤਲਬ ਬ- ਬੱਚੀ ਦੇ ਵਿਆਹ 'ਚ ਸੀ। ਸਾਢੇ ਤਿੰਨ ਵਜੇ ਵਜੇ ਇਹ ਬਰਾਤ ਲੈ ਕੇ ਆਉਂਦਾ, ਆਪਣੇ ਖਾਣਾ ਖਾ ਕੇ ਸਾਢੇ ਤਿੰਨ ਵਜੇ ਸਾਰੇ ਬਰਾਤੀ ਵਿਦਾ ਹੋ ਜਾਂਦੇ ਨੇ। ਇਹ ਸਾਢੇ ਤਿੰਨ ਵਜੇ ਬਰਾਤ ਲੈ ਕੇ ਆਉਂਦਾ, ਹਰੇਕ ਸਾਰਾ ਮਤਲਬ ਮੁਹੱਲਾ ਮੇਰਾ ਸਾਰੇ ਰਿਸ਼ਤੇਦਾਰ ਕਹਿੰਦੇ ਨੇ ਸਭ ਨੇ ਦੋ ਦੋ ਵਾਰ ਖਾਣਾ ਖਾਧਾ। ਕਿਹੜਾ ਇਹ ਕਹਿੰਦਾ ਮਤਲਬ ਸਾਦਾ ਵਿਆਹ, ਫੁੱਲ ਟੌਪ ਦਾ ਵਿਆਹ ਕੀਤਾ ਮੈਂ। ਸਾਡੇ ਕਲੋਨੀ ਦੇ ਵਿੱਚ ਨਹੀਂ ਕਿਸੇ ਨੇ ਇਹੋ ਜਿਹਾ ਵਿਆਹ ਕੀਤਾ ਹੈਗਾ ਜਿਹੋ ਜਿਹਾ ਵਿਆਹ ਮੈਂ ਕੀਤਾ ਸੀਗਾ। ਹਰ ਚੀਜ਼ ਇਹਦੀ ਮਾਂ ਨੂੰ ਪੈਂਹਠ ਸੌ ਤੋਂ ਹੇਠਾਂ ਕੋਈ ਸੂਟ ਨਹੀਂ ਦਿੱਤਾ। ਸੱਤ ਸੂਟ ਇਹਦੀ ਮਾਂ ਨੂੰ ਦਿੱਤੇ ਨੇ, ਚਾਰ ਸੂਟ ਇਹਦੀ ਭੈਣ ਨੂੰ ਦਿੱਤੇ ਨੇ, ਤਿੰਨ ਸੂਟ ਇਹਦੀ ਭਰਜਾਈ ਨੂੰ ਦਿੱਤੇ ਨੇ। ਇਹਦੀਆਂ ਭੂਆ ਨੂੰ, ਮਾਸੀਆਂ ਨੂੰ, ਮਾਮੀਆਂ ਨੂੰ ਇਹਨਾਂ ਨੇ ਗੁਆਂਢੀਆਂ ਤੱਕ ਨੂੰ ਕੱਪੜੇ ਦਵਾਏ ਨੇ, ਗੁਆਂਢੀਆਂ ਤੱਕ ਨੂੰ, ਠੀਕ ਹੈ। ਇਹਨਾਂ ਦੀ ਗੁਆਂਢਣ ਇੱਕ ਆਉਂਦੀ ਆ ਇਹਨਾਂ ਦੇ ਘਰੇ ਮਨਦੀਪ ਕੌਰ, ਉਹਦੇ ਬੱਚੇ ਨੂੰ ਵੀ, ਉਹਨੂੰ ਵੀ ਗੁਆਂਢਣ ਨਾਲ ਕੀ ਰਿਸ਼ਤਾ ਸੀ ਇਹਦਾ, ਇਹਨਾਂ ਨੇ ਮੇਰੇ ਤੋਂ ਗੁਆਂਢਣ ਨੂੰ ਵੀ ਕੱਪੜੇ ਦਵਾਏ ਨੇ, ਠੀਕ ਆ। ਹਰ ਬੰਦੇ ਨੂੰ ਇਹਨਾਂ ਨੇ ਮੇਰੇ ਤੋਂ, ਪਿੰਡ ਦੇ ਪੰਚਾਇਤਾਂ ਦੇ ਕੰਬਲ ਗਏ ਨੇ, ਲੰਬੜਦਾਰਾਂ ਦੇ ਕੰਬਲ ਗਏ ਨੇ ਮੇਰੇ ਘਰੋਂ। ਉੱਪਰੋਂ ਬਾਬਾ ਕਹਿੰਦਾ ਕਹਿੰਦਾ ਆਹ ਕੰਬਲ ਦੇਣੇ ਵਾਲੇ ਸੀ, ਕਹਿੰਦਾ ਜਿਹੜਾ ਤੁਸੀਂ ਦੇ ਤੇ ਮਾਤਾ ਚੱਕ ਕੇ। ਪੰਜ ਪੰਜ ਸੌ ਰੁਪਈਏ ਦਾ ਇੱਕ ਕੰਬਲ ਸੀਗਾ, ਠੀਕ ਹੈ, ਜਿਹੜਾ ਇਹਨੇ ਮੇਰਾ ਨਿੰਦ ਕੇ ਧਰਤਾ, ਠੀਕ ਹੈ। ਇਹਦੇ ਭਰਾ ਨੇ ਅੱਠ ਲੱਖ ਰੁਪਈਆ ਮੰਗਿਆ ਮੇਰੇ ਤੋਂ। ਇਹਦੀ ਮਾਂ ਕਹਿੰਦੀ ਹਾਂ, ਕਹਿੰਦੀ ਕਿਹਾ ਸੀ ਤੁਸੀਂ, ਕਹਿੰਦੀ ਗੁਰਵਿੰਦਰ ਕਹਿੰਦਾ ਵੀ ਹਾਂ ਮੇਰੀ ਗੱਲ ਹੋਈ ਵੀ ਅੱਠ ਲੱਖ ਦੀ। ਤੁਹਾਨੂੰ ਪਤਾ ਸੰਗਰੂਰ ਦੇ ਵਿੱਚ ਕਿਵੇਂ ਰਿਸ਼ਤੇ ਹੁੰਦੇ ਨੇ, ਮੈਨੂੰ ਇਹ ਦੱਸਣ ਦੀ ਲੋੜ ਨਹੀਂ, ਜਾ ਕੇ ਉੱਥੇ ਦਾ ਸੱਭਿਆਚਾਰ ਪਤਾ ਕਰ ਲਿਓ, ਠੀਕ ਹੈ। ਇਹ ਇਹਨਾਂ ਨੇ ਪਾਇਆ ਸੀ ਮੇਰੀ ਬੇਟੀ ਨੂੰ ਇੱਕ ਹਾਰ, ਇੱਕ ਆਹ ਕੰਨਾਂ ਦੀਆਂ ਪਾਈਆਂ ਸੀਗੀਆਂ, ਇੱਕ ਇਹਨਾਂ ਨੇ ਮੰਗਣੇ 'ਚ ਪਾਈ ਸੀ ਮੁੰਦੀ। ਇਹਦੀ ਸੱਸ ਨੇ ਜਾਂਦੀ ਨੇ ਲਹਾ ਲਿਆ ਸੀਗਾ ਇਹ ਤੋਂ, ਠੀਕ ਹੈ। ਮੇਰੀਆਂ ਟੂਮਾਂ ਮੇਰੇ ਕੋਲ ਨੇ, ਮੈਂ ਝੂਠ ਨਹੀਂ ਬੋਲਦੀ ਹੈਗੀ। ਮੇਰੀ ਜਿਹੜੇ ਮੈਂ ਪਾਇਆ ਸੀ, ਮੈਂ ਆਪਦੇ ਵਾਲਾ ਸੈੱਟ ਪਾਇਆ ਸੀਗਾ, ਉਹ 'ਤੇ ਟਾਂਕਾ ਲੱਗਣੇ ਵਾਲਾ ਦੁਬਾਰਾ ਹੋ ਗਿਆ, ਕਿਉਂਕਿ ਕਿਤੇ ਬੱਚੇ ਨੇ ਹੇਠਾਂ ਉੱਤੇ ਮਤਲਬ ਦੇ ਲਿਆ ਪਾਸੇ ਦੇ, ਠੀਕ ਹੈ, ਉਹ ਟੂਮਾਂ ਮੇਰੀਆਂ ਮੇਰੇ ਕੋਲ ਨੇ, ਇਹਨਾਂ ਦੀਆਂ ਇਹਨਾਂ ਕੋਲ ਨੇ। ਮੇਰੀ ਚੈਨ ਸੋਨੇ ਦੀ ਪਾਈ ਵੀ ਇਹਨਾਂ ਕੋਲ ਹੈ, ਮੇਰੀ ਇਹਦੀ ਮਾਂ ਨੂੰ ਟੌਪਸ ਪਾਈ, ਇਹਦੀ ਭੈਣ ਨੂੰ, ਇਹਦੀ ਭਰਜਾਈ ਨੂੰ, ਇਹ ਸ਼ਾਂਪਾਂ ਪਾਈਆਂ, ਸਾਰਾ ਕੁਛ ਇਹਨਾਂ ਦੇ ਕੋਲ ਹੈ।
ਤੁਸੀਂ ਤੁਸੀਂ ਕਾਫੀ ਚੀਜ਼ਾਂ ਹਨਾ ਗਿਣਾਈਆਂ ਨੇ ਕਿ ਇਸ ਤਰ੍ਹਾਂ ਦੀਆਂ ਟੂਮਾਂ ਅਸੀਂ ਨੇ ਪਾਈਆਂ ਨੇ, ਇੰਨਾ ਕੀਤਾ।
ਕੋਈ ਸਾਦਾ ਵਿਆਹ ਨਹੀਂ ਸੀ।
ਲੜਾਈ ਝਗੜੇ ਦਾ ਕਾਰਨ ਕੀ ਰਹਿੰਦਾ ਸੀ? ਤੁਸੀਂ ਦੱਸਿਆ ਵੀ ਅਕਸਰ ਤੁਹਾਡੇ ਬੇਟੇ ਦੇ ਸਾਹਮਣੇ ਵੀ ਤੁਹਾਡੀ ਬੇਟੀ ਦੇ ਉੱਪਰ ਸਰੀਰਕ ਜਿਹੜਾ ਉਹ ਹਮਲਾ ਕੀਤਾ ਗਿਆ, ਥੱਪੜ ਤੱਕ ਮਾਰੇ ਗਏ, ਹਨਾ? ਕਾਰਨ ਕੀ ਰਹਿੰਦਾ ਸੀ? ਕੁਝ ਦੱਸਿਆ ਹੋਣਾ ਬੇਟੀ ਨੇ ਤੁਹਾਨੂੰ?
ਇੱਕ ਤਾਂ ਸਭ ਨੂੰ ਪਤਾ ਵੀ ਸਾਢੇ ਚਾਰ ਲੱਖ ਰੁਪਈਆ ਇਹਨਾਂ ਦਾ ਬਿੱਲ ਭਰਨੇ ਵਾਲਾ, ਠੀਕ ਹੈ ਨਾ। ਸਭ ਨੂੰ ਪਤਾ ਸੋਸ਼ਲ ਮੀਡੀਆ 'ਤੇ ਲੋਕਾਂ ਤੋਂ ਪੈਸੇ ਮੰਗ ਹਟਿਆ ਇਹ ਵੀ ਹਾਂ, ਕਿਉਂਕਿ ਜਿੱਦਣ ਮੈਂ ਵਿਆਹ ਤੋਂ ਬਾਅਦ ਇਹਨੇ ਪਹਿਲੇ ਦਿਨ, ਤੁਸੀਂ ਮੇਰੀ ਪੋਸਟ ਦੇਖ ਲਿਓ, ਮੇਰੀ ਦਸੰਬਰ ਜਾਂ ਸ਼ਾਇਦ ਜਨਵਰੀ ਦੇ ਪਹਿਲੇ ਹਫਤੇ ਦੀ ਪੋਸਟ ਹੈ, ਠੀਕ ਹੈ। ਮੈਂ ਕਹੀ ਗਈ, ਮੈਂ ਪੱਟੀ ਗਈ, ਮੈਂ ਗਲਤੀ ਕਰ ਬੈਠੀ, ਠੀਕ ਹੈ। ਸਭ ਨੇ ਮੈਨੂੰ ਪੁੱਛਿਆ ਵੀ ਕੀ ਹੋਇਆ, ਮੈਂ ਕਿਹਾ ਵੀ ਜਿਹੜੇ ਸੂਝਵਾਨ ਨੇ ਉਹ ਸਮਝ ਗਏ, ਠੀਕ ਹੈ। ਸ਼ਾਇਦ ਤੁਹਾਡਾ ਵੀ ਕਮੈਂਟ ਆਇਆ ਸੀਗਾ, ਠੀਕ ਹੈ।
ਮੈਂ ਗੱਲ ਕੀਤੀ ਸੀ ਤੁਹਾਡੇ ਨਾਲ ਫੋਨ।
ਇਹ ਉਸ ਸਮੇਂ ਦੇ ਉਸੇ ਸਮੇਂ ਮੇਰੀ ਬੇਟੀ ਨੂੰ ਇਹ ਦਾਜ ਲਈ ਟੌਰਚਰ ਕਰਨ ਲੱਗ ਗਿਆ ਸੀ, ਨਸ਼ਾ ਕਰਕੇ ਟੌਰਚਰ ਕਰਦਾ ਸੀ। ਇੱਕ ਇਹਨਾਂ ਦੇ ਘਰ ਦੇ ਵਿੱਚ ਮੈਨੂੰ ਦੱਸਿਆ ਗਿਆ ਸੀ ਵੀ ਸਾਡੇ ਜੋੜੇ ਬੱਚੇ ਨੇ, ਮੇਰੇ ਭਰਾ ਕੋਲ ਜੋੜੇ ਬੱਚੇ ਨੇ, ਠੀਕ ਹੈ ਨਾ, ਇਹ ਦੱਸਿਆ ਗਿਆ ਸੀ।
ਹੂੰ
ਪਰ ਵਿਆਹ ਤੋਂ ਬਾਅਦ ਇਹਨੇ ਮੇਰੀ ਬੇਟੀ ਨੂੰ ਦੱਸਿਆ ਵੀ ਜਿਹੜਾ ਇਹ ਬੱਚਾ ਸਾਨੂੰ ਨਹਿਰ ਤੋਂ ਮਿਲਿਆ, ਸੰਸਾਰਦੀਪ ਪਾਲ ਖਰੌੜ ਹੈ, ਮਿੰਟੂ ਹੈ, ਜਿੱਥੋਂ ਜਿਹੜਾ ਲੈ ਕੇ ਆਉਂਦੇ ਨੇ ਵੀਡੀਓ ਬਣਾਉਂਦੇ ਨੇ।
ਹੂੰ
ਜਿਹੜਾ ਇਹ ਬੱਚਾ ਮਿਲਿਆ ਸੀ, ਜੇ ਇਹਨੂੰ ਨਹਿਰ ਤੋਂ ਮਿਲਿਆ ਹੁੰਦਾ ਇਹ ਤਾਂ ਧਰਤੀ ਪੱਟ ਦਿੰਦਾ, ਲਾਹਣਤਾਂ ਪਾ ਪਾ ਕੇ ਉਸ ਮਾਂ ਨੂੰ ਜਿਹਨੇ ਉਹ ਜੰਮਿਆ ਸੀਗਾ, ਅਸਮਾਨ ਪਾੜ ਦਿੰਦਾ ਇਹ ਤਾਂ।
ਬੱਚਾ ਕਿਸ ਦਾ ਸੀ ਉਹ?
ਬੱਚਾ ਇਹਨਾਂ ਨੂੰ ਪਤਾ ਜਾਂ ਪੁਲਿਸ ਪਤਾ ਕਰੇ ਵੀ ਬੱਚਾ ਕਿਹਦਾ। ਉਹ ਉਹਦੀ ਮਾਂ ਬੱਚੇ ਦੀ ਇਹਨਾਂ ਨੇ ਖਪਾਤੀ, ਮਾਰਤੀ, ਪਰ ਜਿਹੜਾ ਡੀ ਐਨ ਏ ਆ ਬੱਚਿਆਂ ਦਾ, ਉਸ ਬੱਚੇ ਦਾ ਡੀ ਐਨ ਏ ਇਹ ਦੋਹਾਂ ਭਰਾਵਾਂ ਚੋਂ ਕਿਸੇ ਇੱਕ ਦਾ, ਇਹ ਮੈਂ ਦਾਅਵੇ ਨਾਲ ਕਹਿੰਦੀ ਹਾਂ, ਠੀਕ ਹੈ। ਇਹ ਮੇਰੇ 'ਤੇ ਡੈਫੀਮੇਸ਼ਨ ਦਾ ਕੇਸ ਵੀ ਪਾ ਸਕਦੇ ਨੇ ਜੇ ਉਹ ਸੱਚ ਗੱਲ ਨਾ ਹੋਈ, ਠੀਕ ਹੈ। ਜੇ ਮਤਲਬ ਕਿਤੇ ਪੁਲਿਸ ਆਪਦੀ ਅਸਲੀ ਕਾਰਵਾਈ ਕਰੇ, ਉਹ ਮੈਂ ਕਹਿੰਦੀ ਹਾਂ ਵੀ ਉਹ ਬੱਚੇ ਦੀ ਮਾਂ ਜਾਂ ਤਾਂ ਇਹਨਾਂ ਨੇ ਕਿਤੇ ਮਾਰ ਕੇ ਖਪਾਤੀ, ਠੀਕ ਹੈ, ਜਾਂ ਇਹਨਾਂ ਨੇ ਘਰੋਂ ਭਜਾਤੀ, ਜਾਂ ਕੁਛ ਵੀ ਹੋਇਆ, ਵਾਹਿਗੁਰੂ ਜਾਣਦਾ, ਸੱਚੇ ਪਾਤਸ਼ਾਹ ਜਾਣਦਾ। ਇਹਦੀਆਂ ਆਸ਼ਕੀ ਦੀਆਂ ਜੀ, ਇਹਦੀਆਂ ਅਯਾਸ਼ੀ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਉਹ ਮੈਨੂੰ ਮੇਰੇ ਮਤਲਬ ਵਿਆਹ ਤੋਂ ਬਾਅਦ ਮੇਰੇ ਅੱਖਾਂ ਦੇ ਸਾਹਮਣੇ ਆਈਆਂ ਨੇ। ਬਾਅਦ 'ਚ ਮੈਨੂੰ ਪਤਾ ਲੱਗਿਆ, ਇਹਦੇ ਪਿੰਡ ਦਿਆਂ ਨੇ ਦੱਸੀਆਂ ਨੇ। ਪਿੰਡ 'ਚੋਂ ਵੀ ਪਤਾ ਲੱਗ ਜੂਗਾ ਵੀ ਹਾਂ ਬੱਚਾ ਕਿਹਦਾ ਹੈ। ਪਿੰਡ 'ਚੋਂ ਪੱਤਰਕਾਰ ਜਾ ਕੇ ਪਤਾ ਕਰ ਲੈਣ, ਦੱਸ ਦੇਣਗੇ ਪਤਾ ਬੱਚਾ ਕਿਹਦਾ, ਸਭ ਨੂੰ ਪਤਾ ਹੈ।
ਤੁਸੀਂ ਤੁਸੀਂ ਗੱਲ ਕਰੀ ਆ ਕਿ ਬੇਟੀ ਨੂੰ ਦਹੇਜ ਦੇ ਲਈ ਜਿਹੜਾ ਪਰੇਸ਼ਾਨ ਕਰਦਾ ਸੀ, ਪਰ ਬਾਬਾ ਗੁਰਵਿੰਦਰ ਸਿੰਘ ਦਾ ਜੀ ਕੱਲ੍ਹ ਦਾ ਬਿਆਨ ਆ, ਉਹ ਤਾਂ ਕਹਿੰਦੇ ਕਹਿੰਦੇ ਮੇਰੀ ਘਰ ਵਾਲੀ ਦੱਸੋ ਕਿੱਥੇ ਆ, ਕਹਿੰਦੇ ਉਹਦੀ ਮਾਂ ਨੇ ਤੇ ਉਸਦੇ ਪਰਿਵਾਰ ਨੇ ਕਹਿੰਦੇ ਕਿਡਨੈਪ ਕੀਤੀ ਹੋਈ ਆ ਮੇਰੀ ਘਰ ਵਾਲੀ ਦੀ, ਮੇਰੇ ਨਾਲ ਗੱਲ ਨਹੀਂ ਕਰਾਉਂਦੇ, ਕਹਿੰਦੇ ਜ਼ਬਰਦਸਤੀ ਉਸ ਨੂੰ ਆਪਣੇ ਕੋਲ ਰੱਖਿਆ ਹੋਇਆ। ਕਿੱਥੇ ਆ ਜੀ ਸਾਹਿਬਜੋਤ?
ਤਿੰਨ ਤਿੰਨ ਮਹੀਨੇ ਮਈ ਦੀ ਆਈ ਹੋਈ ਹੈ ਨਾ, ਕਿੰਨੀ ਵਾਰ ਮੈਂ ਪਿੰਡ ਗੇੜਾ ਮਾਰਿਆ, ਪਿੰਡ ਦੇ ਗਵਾਹ ਨੇ, ਠੀਕ ਹੈ, ਵੀ ਉਹ ਕਿਡਨੈਪ ਹੈ। ਜੇ ਕਿਡਨੈਪ ਕੀਤੀ ਹੋਊਗੀ ਮੈਂ ਉਹਨੂੰ ਕਿਸੇ ਅੰਦਰ ਜਿੰਦਾ ਲਾ ਕੇ ਰੱਖੂੰਗੀ, ਠੀਕ ਹੈ। ਜਿਹੜੇ ਕਿਡਨੈਪ ਕੀਤੇ ਹੁੰਦੇ ਨੇ ਜਾਂ ਬੰਨ੍ਹ ਕੇ ਰੱਖੇ ਹੁੰਦੇ ਨੇ, ਮਿੰਟੂ ਵਰਗੇ, ਪਾਲ ਖਰੋੜ ਵਰਗੇ, ਉਹਨਾਂ ਨੂੰ ਛੁਡਾ ਕੇ ਲੈ ਕੇ ਆਉਂਦੇ ਨੇ, ਠੀਕ ਹੈ। ਮੇਰੀ ਕੁੜੀ ਪੜ੍ਹ ਰਹੀ ਹੈ, ਮੇਰੀ ਕੁੜੀ ਬੀ ਐਸ ਸੀ ਕਰ ਰਹੀ ਹੈ, ਠੀਕ ਹੈ। ਉਹਦੀ ਪਝੱਤਰ ਹਜ਼ਾਰ ਮੈਂ ਫੀਸ ਭਰੀ ਹੋਈ ਆ।
ਕਿਹੜੀ ਜਗ੍ਹਾ ਕਰ ਰਹੀ ਆ, ਦੱਸਣਾ ਚਾਹੋਗੇ?
ਨਾ, ਬਿਲਕੁਲ ਨਹੀਂ ਦੱਸਣਾ ਚਾਹੂੰਗੀ, ਇਹ ਨਹੀਂ ਮੈਂ ਗੱਲ ਦੱਸਣੀ ਹੈਗੀ, ਠੀਕ ਹੈ। ਇਹ ਜਿੰਨਾ ਚਿਰ ਪਰਦਾ ਬਣਿਆ ਰਹੇ ਜੀ ਉਨਾ ਹੀ ਵਧੀਆ, ਠੀਕ ਹੈ। ਉਹਦੀਆਂ ਤੁਹਾਨੂੰ ਮੈਂ ਕਾਪੀਆਂ ਤੁਹਾਨੂੰ ਉਹਦੇ ਮਤਲਬ ਸਾਹਮਣੇ ਤੁਹਾਡੇ ਮੈਂ ਕਰ ਸਕਦੀ ਹਾਂ, ਠੀਕ ਹੈ। ਉਹਦੇ ਮੈਂ ਕਲਾਸ ਦਾ ਮਤਲਬ ਦਿਖਾ ਸਕਦੀ ਹਾਂ ਵੀ ਹਾਂ, ਠੀਕ ਹੈ। ਪਰ ਮੈਂ ਯੂਨੀਵਰਸਿਟੀ ਦਾ ਨਾਂ ਨਹੀਂ ਲਊਂਗੀ, ਠੀਕ ਹੈ। ਮੈਂ ਬਹੁਤ ਔਖੀ ਹਾਂ ਇਸ ਬੰਦੇ ਤੋਂ। ਜਦ ਤੱਕ ਪੁਲਿਸ ਇਹ ਨਹੀਂ ਕਹਿੰਦੀ ਹੈਗੀ ਵੀ ਤੇਰੀ ਬੱਚੀ ਸੇਫ ਹੈ, ਉਦੋਂ ਤੱਕ ਮੈਂ ਇਹ ਨਹੀਂ ਦੱਸਦੀ ਵੀ ਉਹ ਕਿਹੜੀ ਯੂਨੀਵਰਸਿਟੀ 'ਚ ਹੈ, ਠੀਕ ਹੈ। ਉਹ ਮੈਂ ਇੱਥੋਂ ਘੱਟੋ ਘੱਟ ਦੋ ਸੌ ਕਿਲੋਮੀਟਰ ਦੂਰ ਭੇਜੀ ਹੋਈ ਆ ਮੈਂ ਆਪਦੀ ਕੁੜੀ, ਇਹਦੇ ਡਰ ਤੋਂ ਮਾਰੇ, ਇਹਦੇ ਡਰ ਤੋਂ ਮਾਰੇ ਮੈਂ ਇੰਨੀ ਦੂਰ ਭੇਜੀ ਹੋਈ ਆ। ਮੈਂ ਬਹੁਤ ਔਖੀ ਹਾਂ, ਮੈਂ ਆਪਦੀ ਬੱਚੀ ਤੋਂ ਬਿਨਾਂ ਪਲ ਪਲ ਲੰਘਣਾ ਮੇਰਾ ਬਹੁਤ ਔਖਾ।
ਪਰ ਜੀ ਤੁਸੀਂ ਗੱਲ ਕਰੀ ਆ ਕਿ ਹਨਾ ਤੁਸੀਂ ਖੇੜੀ ਪਿੰਡ ਦੇ ਵਿੱਚ ਜਾ ਕੇ ਪਤਾ ਕਰ ਲਓ, ਪੱਤਰਕਾਰਾਂ ਨੂੰ ਤੁਸੀਂ ਨੇ ਹਨਾ ਬੇਨਤੀ ਕੀਤੀ ਆ, ਪਰ ਗੁਰਵਿੰਦਰ ਸਿੰਘ ਖੇੜੀ ਕਹਿੰਦਾ ਕਹਿੰਦਾ ਤੁਸੀਂ ਮਾੜਾ ਜਿਹਾ ਮੈਨੂੰ ਲੋਟ ਹੋ ਜਾਣ ਦਿਓ, ਕਹਿੰਦੇ ਮੈਂ ਚਨਾਥਲ ਪਿੰਡ ਦੇ ਤੁਹਾਡੇ ਪਿੰਡ ਦੇ ਲੋਕ ਜਿਹੜੇ ਨੇ ਸਾਹਮਣੇ ਲੈ ਕੇ ਆਊਂ, ਕਹਿੰਦੇ ਇਹ ਤਾਂ ਮੇਰੀ ਸੱਸ ਗੁਰਜੀ, ਮਾਫ ਕਰਿਓ ਇਹ ਸ਼ਬਦ ਮੈਨੂੰ ਵਰਤਣੇ ਪੈ ਰਹੇ ਨੇ, ਕਿ ਗੁਰਜੀਤ ਕੌਰ ਤਾਂ ਗਲਤ ਬਹੁਤ ਆ, ਕਹਿੰਦੇ ਮੈਂ ਚਨਾਥਲ ਪਿੰਡ ਦੇ ਲੋਕ ਸਾਹਮਣੇ ਲੈ ਕੇ ਆਊਂਗਾ, ਕਹਿੰਦੇ ਇਹ ਤਾਂ ਪੰਜ ਵਿਆਹ ਤੱਕ ਵੀ ਹੋਏ ਹੋਏ ਨੇ, ਇਸ ਤਰ੍ਹਾਂ ਕਿਹਾ ਜੀ।
ਮੇਰੇ ਤਿੰਨ ਵਿਆਹ ਹੋਏ ਨੇ, ਮੈਂ ਔਨ ਰਿਕਾਰਡ ਕਹਿ ਰਹੀ ਹਾਂ। ਇੱਕ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੋਇਆ, ਇੱਕ ਵੀਹਵੇਂ ਸਾਲ ਦੇ ਵਿੱਚ ਹੋਇਆ ਮੇਰਾ, ਠੀਕ ਹੈ। ਇੱਕ ਤੀਹਵੇਂ ਸਾਲ ਦੇ ਵਿੱਚ ਮੇਰੀ ਨਣਦ ਨੇ ਮੇਰੇ ਦੋ ਬੱਚਿਆਂ ਦੇ ਨਾਲ ਮੇਰਾ ਵਿਆਹ ਕੀਤਾ ਸੀਗਾ, ਠੀਕ ਹੈ। ਉਹਦੇ ਰਿਕਾਰਡ ਵੀ ਮੇਰੇ ਕੋਲ ਪਏ ਨੇ। ਦੋ ਵਿਆਹ ਇਹ ਸਾਬਤ ਕਰ ਦੇਵੇ, ਠੀਕ ਹੈ, ਦੋ ਵਿਆਹ ਇਹ ਸਾਬਤ ਕਰ ਦੇਵੇ ਵੀ ਜਿਹੜੇ ਹੋਰ ਦੋ ਵਿਆਹਾਂ ਦੀ ਇਹ ਨਾਂ ਲੈਂਦਾ, ਇਹ ਸਾਬਤ ਕਰੇ ਕਿੱਥੇ ਆ, ਠੀਕ ਹੈ। ਗਲਤ ਇਹ ਕਹਿੰਦਾ ਪਿੰਡ ਦੇ ਕਹਿੰਦੇ ਨੇ ਗਲਤ ਆ, ਮੇਰੇ ਸਾਹਮਣੇ ਪਿੰਡ ਦੇ ਗਲਤ ਕਹਿਣ, ਉਹ ਗਲਤ ਕਹੂਗਾ ਮੈਨੂੰ ਜਿਹੜਾ ਸਿਰੇ ਦਾ ਆਪ ਲੁੱਚਾ ਹੋਊਗਾ, ਜਿਹੜੀ ਸਿਰੇ ਦੀ ਆਪ ਲੁੱਚੀ ਜਨਾਨੀ ਹੋਊਗੀ ਉਹ ਮੈਨੂੰ ਗਲਤ ਕਹੂਗੀ। ਨਹੀਂ, ਮੇਰਾ ਪਿੰਡ, ਠੀਕ ਹੈ, ਮੇਰੇ ਨਾਲ ਉੱਥੇ ਖੇੜੀ ਤੱਕ ਜਾ ਕੇ ਆਇਆ। ਮੈਂ ਇੱਥੇ ਰਹਿੰਦੀ ਨੂੰ ਪੰਦਰਾਂ ਸਾਲ ਹੋ ਗਏ, ਪਰ ਫਿਰ ਵੀ ਅੱਜ ਚਨਾਥਲ ਦੇ ਵਿੱਚ ਮੇਰੀ ਉਨੀ ਓ ਇੱਜ਼ਤ ਹੈ। ਹਰੇਕ ਵਿਆਹ ਸ਼ਾਦੀ 'ਚ, ਹਰੇਕ ਦੁੱਖ ਸੁੱਖ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ। ਪਿੰਡ ਚਨਾਥਲ ਦੇ ਵਿੱਚ ਇੱਕ ਇਕੱਠੇ ਪੰਜ ਭਰਾ ਨੇ ਜਿਨ੍ਹਾਂ ਨੇ ਮੈਂ ਭੈਣ ਬਣਾਈ ਵੀ ਆ। ਇੱਕ ਸਾਡੇ ਉੱਥੇ ਬੌਲਿਆਂ ਦਾ ਲਾਣਾ, ਉਹ ਸਾਰਾ ਹੀ ਮੈਨੂੰ ਭੈਣ ਕਹਿੰਦਾ, ਸਾਰਾ ਲਾਣਾ, ਘੱਟੋ ਘੱਟ ਉਹਨਾਂ ਦੇ ਗਿਆਰਾਂ ਘਰ ਨੇ, ਮੈਨੂੰ ਸਾਰੇ ਭੈਣ ਕਹਿੰਦੇ ਨੇ। ਇੱਕ ਉੱਥੋਂ ਮੇਰੇ ਨਾਨਕੇ ਬਏ, ਮੇਰਾ ਅੱਧਾ ਪਿੰਡ ਤਾਂ ਮੇਰੇ ਭਰਾਵਾਂ ਦਾ, ਮੈਨੂੰ ਉੱਥੋਂ ਕਿਹੜਾ ਗਲਤ ਕਹਿ ਜੂ? ਗਲਤ ਉਹ ਕਹੂਗਾ ਜਿਹਨੇ ਮੇਰੇ 'ਤੇ ਕੋਈ ਮਾੜੀ ਨਿਗਾਹ ਰੱਖੀ ਵੀ ਹੋਊਗੀ, ਜਿਹਦੇ ਮੈਂ ਛਿੱਤਰ ਪਰੇਡ ਕੀਤੀ ਹੋਊਗੀ, ਜਿਹੜਾ ਮੈਂ ਠਾਣਾ ਦਿਖਾਇਆ ਹੋਊਗਾ ਜਿਹਨੂੰ, ਉਹ ਮੈਨੂੰ ਗਲਤ ਕਹੂਗਾ। ਨਹੀਂ, ਮੈਨੂੰ ਕੋਈ ਹੋਰ ਮਾਈ ਦਾ ਪੁੱਤ ਕਹਿ ਗਲਤ ਨਹੀਂ ਕਹਿ ਸਕਦਾ ਹੈਗਾ।
ਤੁਸੀਂ ਕਿਹਾ ਠਾਣਾ ਦਿਖਾਇਆ ਹੋਊਗਾ ਜੀ, ਫਿਰ ਕਿਤੇ ਬਾਬੇ ਦੀਆਂ ਗੱਲਾਂ ਸਹੀ ਤਾਂ ਨਹੀਂ ਆਉਂਦੀਆਂ ਵੀ ਇਹ ਤਾਂ ਬਹੁਤ ਇੱਕ ਖਤਰਨਾਕ ਜਨਾਨੀ ਆ, ਇਹ ਇਸ ਤਰ੍ਹਾਂ ਥਾਣੇ, ਕਿਉਂਕਿ ਆਮ ਕਿਸੇ ਬੰਦਾ ਤਾਂ ਕੋਈ ਜਾਂਦਾ ਨਹੀਂ ਹੈਗਾ ਜੀ, ਉਹ ਕੀ ਕਾਰਨ?
ਹਾਂ। ਆਪਦੀ ਇੱਜ਼ਤ ਬਚਾਉਣ ਲਈ ਔਰਤ ਨੂੰ ਹਥਿਆਰ ਚੱਕਣਾ ਪੈਂਦਾ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਹਥਿਆਰ ਚੱਕੋ, ਠੀਕ ਹੈ, ਪਰ ਅੱਜ ਦੀਆਂ ਸਰਕਾਰਾਂ ਨਹੀਂ ਅਲਾਓ ਕਰਦੀਆਂ ਵੀ ਅਸੀਂ ਕਿਰਪਾਨ ਆਪਣੀ ਤਿੰਨ ਫੁੱਟੀ ਵੀ ਰੱਖ ਲਈਏ, ਠੀਕ ਹੈ। ਸਤਾਈ ਸਾਲ ਦੀ ਉਮਰ ਦੇ ਵਿੱਚ ਮੇਰਾ ਘਰ ਵਾਲਾ ਮਰ ਜਾਂਦਾ, ਠੀਕ ਹੈ। ਕੋਈ ਮੈਨੂੰ ਟਿੱਚਰ ਕਰਦਾ, ਕੋਈ ਮਖੌਲ ਕਰਦਾ, ਠੀਕ ਹੈ। ਫਿਰ ਮੈਂ ਕਾਨੂੰਨ ਦਾ ਸਹਾਰਾ ਲਿੱਤਾ, ਹਮੇਸ਼ਾ ਹਮੇਸ਼ਾ ਮੈਂ ਕਾਨੂੰਨ ਦਾ ਸਹਾਰਾ ਲਿੱਤਾ। ਕਾਨੂੰਨ ਦਾ ਸਹਾਰਾ ਲੈ ਕੇ ਉਹ ਬੰਦਿਆਂ ਨੂੰ ਮੈਂ ਸਿੱਧੇ ਕੀਤਾ, ਠੀਕ ਹੈ। ਅੱਜ ਤੱਕ ਉਹ ਲੋਕ ਮੇਰੀ ਇੱਜ਼ਤ ਕਰਦੇ ਨੇ, ਠੀਕ ਹੈ। ਮੇਰੇ ਪਿੰਡ ਦੇ ਅੱਜ ਤੱਕ ਮੇਰੇ ਨਾਲ ਵਰਤਦੇ ਨੇ। ਹੁਣ ਵੀ ਸਵੇਰ ਦਾ ਤੁਸੀਂ ਦੇਖਿਆ ਹੋਊਗਾ, ਤੁਹਾਡੇ ਪੱਤਰਕਾਰਾਂ ਦੇ ਆਉਣ ਤੋਂ ਪਹਿਲਾਂ ਅੱਧਾ ਪਿੰਡ ਮੇਰੇ ਕੋਲ ਬੈਠਾ ਸੀਗਾ, ਠੀਕ ਹੈ। ਜਿਹੜਾ ਲੁੱਚਾ ਹੋਊਗਾ ਉਹੀ ਮੈਨੂੰ ਲੁੱਚੀ ਕਹੂਗਾ, ਜਿਹੜਾ ਸਹੀ ਬੰਦਾ ਹੋਊਗਾ ਮੈਨੂੰ ਕਦੇ ਗਲਤ ਨਹੀਂ ਕਹਿੰਦਾ ਹੈਗਾ।
ਬਾਬਾ ਗੁਰਵਿੰਦਰ ਸਿੰਘ ਦਾ ਬਿਆਨ ਆਇਆ ਤਾਂ ਉਹ ਕਹਿੰਦੇ ਨੇ ਕਿ ਮੇਰੇ ਬਾਂਹ ਤੋੜ ਦਿੱਤੀ, ਮੇਰੀ ਲੱਤ ਤੋੜ ਦਿੱਤੀ, ਮੇਰੇ ਤੇ ਹਮਲਾ ਕੀਤਾ, ਮੇਰੇ ਦੰਦ ਤੋੜ ਦਿੱਤੇ, ਤੁਹਾਡੇ ਉੱਪਰ ਗੋਲੀਬਾਰੀ ਚੱਲੀ ਆ, ਚਲੋ ਤੁਸੀਂ ਉਹ ਵੀਡੀਓ ਦੇ ਵਿੱਚ ਕਹਿ ਰਹੇ ਹੋ, ਬਾਬਾ ਗੁਰਵਿੰਦਰ ਦੀਆਂ ਲੱਤਾਂ ਕਿਹਨੇ ਤੋੜੀਆਂ, ਉਹਨਾਂ ਦੀਆਂ ਬਾਹਾਂ ਕਿਹਨੇ ਤੋੜੀਆਂ?
ਦੇਖੋ, ਜਦੋਂ ਨਾ ਅਸੀਂ ਇੱਥੋਂ ਗਏ ਹਾਂ, ਬੇਟਾ ਮੇਰਾ ਮਤਲਬ ਗ- ਇਹ ਇਹ ਸਭ ਤੋਂ ਪਹਿਲਾਂ ਮਤਲਬ ਉੱਥੇ ਆਪਦੇ ਤਾਏ ਦੇ ਪੁੱਤ ਨੂੰ ਦਾਖਲ ਕਰਾਉਣ ਦੀ ਫਰਾਕ ਦੇ ਵਿੱਚ ਉੱਥੇ ਗਿਆ ਵੀ ਹਾਂ ਮੈਂ ਇਹਨਾਂ 'ਤੇ ਪਰਚਾ ਕਰਾ ਦੇਵਾਂ, ਠੀਕ ਹੈ।
ਹੂੰ
ਇਹਨੂੰ ਪਤਾ ਤਾਂ ਲੱਗ ਗਿਆ ਵੀ ਹਾਂ ਗੋਲੀ ਵੱਜ ਗਈ ਆ, ਠੀਕ ਹੈ।
ਹੂੰ
ਗੋਲੀ ਵੱਜ ਚੀਕ ਮਾਰਤੀ ਜਦੋਂ ਮੈਂ ਇਹਨੇ ਮੇਰੇ ਗੋਲੀ ਮਾਰੀ, ਪਤਾ ਇਹਨੂੰ ਵੀ ਲੱਗ ਗਿਆ ਵੀ ਇਹਦੀ ਲੱਤ ਦੇ ਵਿੱਚ ਗੋਲੀ ਵੱਜੀ, ਮਾਰੀ ਹੈ ਜਦੋਂ ਨਿਸ਼ਾਨਾ ਸੇਧ ਕੇ, ਇਹਨੂੰ ਪਤਾ ਹੀ ਸੀਗਾ। ਇਹਨੇ ਮੇਰੀ ਧੀ ਨੂੰ ਡਰਾਉਣ ਲਈ ਜਿਹੜੀ ਉਹਨੂੰ ਗੱਲ ਕਹਿੰਦਾ ਰਹਿੰਦਾ ਨਾ, ਤੂੰ ਮੇਰੇ ਵਸੇਂਗੀ ਜੇ ਨਹੀਂ ਵਸੇਂਗੀ, ਨਹੀਂ ਤੇਰੇ ਮਾਂ ਨੂੰ ਅਤੇ ਬਾਪ ਨੂੰ ਭਾਈ ਨੂੰ ਦੋਹਾਂ ਨੂੰ ਮਾਰ ਦੂੰ, ਤੂੰ ਮੇਰੇ ਵਸੇਂਗੀ ਜਾਂ ਨਹੀਂ ਵਸੇਂਗੀ, ਨਹੀਂ ਦੋਹਾਂ ਨੂੰ ਮਾਰ ਦੂੰ। ਉਹ ਉਹਨੂੰ ਡਰਾਉਣ ਲਈ ਇਹਨੇ ਮੇਰੀ ਲੱਤ 'ਚ ਗੋਲੀ ਮਾਰੀ ਆ, ਠੀਕ ਹੈ। ਇਹ ਮ ਉੱਥੇ ਜਦ ਇਹਨੂੰ ਪਤਾ ਲੱਗਿਆ ਵੀ ਹਾਂ ਮਤਲਬ ਮੇਰੇ 'ਤੇ ਪਰਚਾ ਹੋਊਗਾ, ਇਹ ਆਪਦਿਆਂ ਨੂੰ ਲੈ ਕੇ ਪਹਿਲਾਂ ਚਲੇ ਗਿਆ। ਪਤਾ ਨਹੀਂ ਇਹਨੇ ਕਿੱਥੋਂ ਗੱਡੀ ਭੰਨੀ ਆ, ਵਾਹਿਗੁਰੂ ਜਾਣਦਾ ਕਿੱਥੋਂ ਇਹਨੇ ਸਾਰਾ ਸਿਸਟਮ ਕੀਤਾ।
ਗੱਡੀ ਤੁਸੀਂ ਨੇ ਨਹੀਂ ਭੰਨੀ?
ਅਸੀਂ ਨਹੀਂ, ਤੁਸੀਂ ਮੇਰੀ ਕੱਲ੍ਹ ਦੀ ਲਾਈਵ ਦੇਖ ਹੀ ਲਿਆ ਹੋਣਾ, ਉਹਦੇ ਵਿੱਚ ਕਿਤੇ ਗੱਡੀ ਫੁੱਟੀ ਹੋਈ ਆ, ਠੀਕ ਹੈ। ਕੋ ਤੁਸੀਂ ਤੁਹਾਨੂੰ ਤੁਸੀਂ ਲਾਇਓ ਸਕਦੇ ਨਾਲ ਚਲਾਇਓ ਵੀ ਹਾਂ ਗੱਡੀ ਫੁੱਟੀ ਹੋਈ ਆ ਜਦੋਂ ਇੱਥੋਂ ਜਾ ਰਹੀ ਹੈ ਗੱਡੀ। ਫਿਰ ਉੱਥੇ ਜਦੋਂ ਮਤਲਬ ਬੇਟੇ ਨੇ ਮੇਰੇ ਨੇ ਦੇਖਿਆ, ਮੈਂ ਕਿਹਾ ਉਹ ਤਾਂ ਉਹ ਖੜ੍ਹਾ ਹੈਂ ਵੀ ਇਹ ਇੱਥੇ ਕੀ ਕਰਦੇ ਨੇ ਖੜ੍ਹੇ? ਬੇਟਾ ਕਹਿੰਦਾ ਹਾਂ, ਕਹਿੰਦਾ ਆਹ ਖੜ੍ਹਾ, ਆਹ ਕੀ ਕਰਦਾ ਇੱਥੇ ਖੜ੍ਹਾ, ਹੈ ਨਾ। ਉਹਦੇ ਅੱਖਾਂ ਮੂਹਰੇ ਇੰਨਾ ਹਨੇਰਾ ਆਇਆ, ਉਹ ਤੋਂ ਬ੍ਰੇਕ ਨਹੀਂ ਲੱਗੇ, ਗੱਡੀ ਇਹਦੇ ਵਿੱਚ ਵੱਜੀ। ਗੱਡੀ ਵੱਜਣ ਕਰਕੇ ਇਹਦੇ ਸੱਟਾਂ ਵੱਜੀਆਂ ਹੋਣਗੀਆਂ, ਪਤਾ ਨਹੀਂ ਕਿੰਨੀਆਂ ਕੁ ਵੱਜੀਆਂ ਨੇ, ਪਤਾ ਨਹੀਂ ਕਿੱਥੋਂ ਮਰਾ ਕੇ ਆਇਆ, ਪਤਾ ਨਹੀਂ ਕਿੰਨੀਆਂ ਕੁ ਵੱਜੀਆਂ ਨੇ, ਵਾਹਿਗੁਰੂ ਜਾਣਦਾ। ਪਰ ਮ ਹਾਂ ਇੰਨਾ ਜ਼ਰੂਰ ਹੈ ਵੀ ਗੱਡੀ ਉਹਦੇ ਵਿੱਚ ਵੱਜੀ ਆ, ਠੀਕ ਹੈ ਨਾ।
ਹੂੰ ਇਹ ਮੰਨ ਰਹੇ ਹੋ ਤੁਸੀਂ ਵੀ?
ਉਹ ਤਾਂ ਵੀਡੀਓ ਵੀਡੀਓ ਆਈ ਵੀ ਉਹਦੀ ਤਾਂ ਵੀ ਗੱਡੀ ਉਹਦੇ ਵਿੱਚ ਵੱਜੀ ਆ, ਠੀਕ ਹੈ ਨਾ।
ਹਾਂ।
ਪਰ ਜਿਹੜੇ ਦੰਦ ਟੁੱਟਣ ਦੀ ਗੱਲ ਹੈ, ਦੰਦ ਇਹਦੇ ਪਹਿਲਾਂ ਹੀ ਬੋਦੇ ਸੀਗੇ, ਨਰਮ ਸੀ, ਠੀਕ ਹੈ। ਉਹ ਜਦੋਂ ਉੱਪਰੋਂ ਬੁੜਕ ਕੇ ਹੇਠਾਂ ਡਿੱਗ ਗਿਆ, ਟੁੱਟ ਗਏ ਹੋਣੇ, ਉਹਦੇ 'ਚ ਅਸੀਂ ਜ਼ਿੰਮੇਵਾਰ ਥੋੜ੍ਹਾ, ਠੀਕ ਹੈ। ਨਾਲੇ ਫਿਰ ਇੱਕ ਗੱਲ ਹੋਰ ਹੈ, ਜਿਹੜੀ ਇਹ ਗੱਲ ਕਹਿੰਦਾ ਵੀ ਹਾਂ ਮੇਰੇ ਤੋੜੇ ਨੇ, ਜਿਵੇਂ ਤੂੰ ਕਹਿੰਦਾ ਪੁੱਤ ਉਵੇਂ ਅਸੀਂ ਵੀ ਕਹਿ ਸਕਦੇ ਹਾਂ, ਪਰ ਮੈਂ ਕਹਿੰਦੀ ਨਹੀਂ ਹੈਗੀ। ਮੈਂ ਇਹ ਗੱਲ, ਮੈਨੂੰ ਪ੍ਰਸ਼ਾਸਨ 'ਤੇ ਭਰੋਸਾ ਹੈ। ਜੇ ਪ੍ਰਸ਼ਾਸਨ ਨੇ ਮੇਰੀ ਉਦੋਂ ਸੱਤ ਜੂਨ ਵਾਲੀ ਨਹੀਂ ਨਾ ਮਤਲਬ ਕਾਰਵਾਈ ਕੀਤੀ, ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੀ ਵੀ ਆਹ ਕਾਰਵਾਈ ਕਰ ਦਿਓ, ਕਿਤੇ ਸਾਨੂੰ ਨਾ ਮਜਬੂਰ ਹੋਣਾ ਪੈ ਜਾਵੇ ਵੀ ਅਸੀਂ ਵੀ ਆਪਦਾ ਬਦਲਾ ਆਪ ਲੈ ਸਕੀਏ, ਠੀਕ ਹੈ। ਵੀ ਲਿਆ ਤਾਂ ਹੈ ਨਹੀਂ ਗਾ, ਕਿਤੇ ਲੈਣ ਲੈਣ ਨੂੰ ਮਜਬੂਰ ਨਾ ਹੋਣਾ ਪੈ ਜਾਵੇ, ਠੀਕ ਹੈ। ਇਹਦੇ ਕੋਲ ਤਾਂ ਗੋਲਡੀ ਬਰਾੜ ਵਰਗੇ ਹੈਗੇ ਨੇ, ਸਾਡੇ ਕੋਲ ਤਾਂ ਉਹ ਵੀ ਨਹੀਂ ਹੈਗੇ।
ਗੋਲਡੀ ਬਰਾੜ ਜੀ, ਜਿਹਦਾ ਮੂਸੇ ਵਾਲਾ ਕੇਸ ਦੇ ਵਿੱਚ ਬਾਰ-ਬਾਰ ਨਾਮ ਆ ਰਿਹਾ, ਚਰਚਾ ਦਾ ਵਿਸ਼ਾ ਹੈ।
ਬਿਲਕੁਲ
ਗੋਲਡੀ ਬਰਾੜ ਦੇ ਤੁਸੀਂ ਕਹਿ ਰਹੇ ਹੋ ਮੇਰੇ ਜਵਾਈ ਦੇ ਨਾਲ ਹੈਗੀ ਆ ਗੱਲਬਾਤ, ਵੱਡੀ ਗੱਲ ਕਹਿ ਰਹੇ ਹੋ, ਕਿਉਂ?
ਬਿਲਕੁਲ, ਬਹੁਤ ਉਹ ਮੈਂ ਸਾਬਤ ਕਰ ਦੂੰਗੀ, ਪੁਲਿਸ ਮੈਨੂੰ ਪੁੱਛੇ ਬੈਠ ਕੇ ਮੈਂ ਸਾਬਤ ਕਰੂੰਗੀ, ਸਾਬਤ ਕਰੂੰਗੀ। ਮੇਰੇ ਕੋਲ ਗਵਾਹ ਨੇ ਜਿਨ੍ਹਾਂ ਦੇ ਸਾਹਮਣੇ ਮਤਲਬ ਇਹਨੇ ਗੱਲ ਕਹੀ ਆ ਵੀ ਹਾਂ ਮਤਲਬ ਗੋਲਡੀ ਬਰਾੜ ਨਾਲ ਮੇਰੇ ਸੰਬੰਧ ਨੇ, ਠੀਕ ਹੈ। ਪੁਲਿਸ ਮੈਨੂੰ ਪੁੱਛੇ, ਪੁਲਿਸ ਨੂੰ ਮੈਂ ਦੱਸੂੰਗੀ, ਠੀਕ ਹੈ। ਇਹ ਇਹਨੇ ਜ਼ਿਕਰ ਵੀ ਕੀਤਾ, ਇਹਨੇ ਮੈਨੂੰ ਉਹਦੀ ਫੋਟੋ ਵੀ ਦਿਖਾਈ ਆ, ਐਡਾ ਵੱਡਾ ਦਾੜਾ, ਪੱਗ ਬੰਨੀ ਹੋਈ ਉਸ ਬੰਦੇ ਦੇ।
ਤੁਹਾਡੇ ਕੋਲ ਜ਼ਿਕਰ ਕੀਤਾ ਕਦੇ ਗੁਰਵਿੰਦਰ ਸਿੰਘ ਖੇੜੀ ਨੇ?
ਮੈਂ ਨਹੀਂ ਜਾਣਦੀ ਵੀ ਉਹ ਗੋਲਡੀ ਬਰਾੜ ਆ, ਪਰ ਉਹਨੇ ਇਹਨੇ ਗੋਲਡੀ ਬਰਾੜ ਕਹਿ ਕੇ ਉਹ ਮੈਨੂੰ ਚਿਹਰਾ ਦਿਖਾਇਆ, ਠੀਕ ਹੈ। ਇਹਨੇ ਮੈਨੂੰ ਚਿਹਰਾ ਦਿਖਾਇਆ, ਕਹਿੰਦਾ ਪੁਲਿਸ ਤਾਂ ਲੱਭੀ ਜਾਂਦੇ ਰੋਡੇ ਭੋਡੇ ਨੂੰ, ਕਹਿੰਦਾ ਆਹ ਚਿਹਰਾ ਬਣਾਈ ਬੈਠਾ, ਕਹਿੰਦਾ ਬੈਠਾ ਵੀ ਇੰਗਲੈਂਡ ਦੇ ਵਿੱਚ ਹੈ। ਇਹਨੇ ਆਹ ਵੀ ਸ਼ਬਦ ਮੇਰੇ ਨਾਲ ਵਰਤੇ ਨੇ ਉਸ ਟਾਈਮ, ਠੀਕ ਹੈ। ਮੇਰਾ ਗੋਲਡੀ ਬਰਾੜ ਨਾਲ ਕੋਈ ਉਹ ਨਹੀਂ ਹੈਗੀ ਰੰਜਿਸ਼ ਨਹੀਂ। ਮੈਂ ਗੋਲਡੀ ਬਰਾੜ ਅੱਗੇ ਬੇਨਤੀ ਕਰਦੀ ਹਾਂ, ਵੀਰਿਆ ਜੇ ਤੈਨੂੰ ਰੱਬ ਨੇ ਇੰਨਾ ਕੁ ਉਹ ਦਿੱਤਾ ਵੀ ਤੂੰ ਕਿਸੇ ਨੂੰ ਮੌਤ ਦੇ ਘਾਟ ਪਹੁੰਚਾ ਸਕਦਾ ਜਾਂ ਕਿਸੇ ਨੂੰ ਬਚਾ ਸਕਦਾ, ਤਾਂ ਅੱਜ ਮੇਰੀ ਧੀ ਨੂੰ ਬਚਾ ਲੈ। ਜੇ ਰੱਬ ਨੇ ਤੈਨੂੰ ਐਡੀ ਕੁ ਪਾਵਰ ਦਿੱਤੀ ਹੈ ਵੀ ਤੂੰ ਕਿਸੇ ਨੂੰ ਮੌਤ ਵੀ ਦਿਖਾ ਸਕਦਾ, ਠੀਕ ਹੈ, ਜਾਂ ਕਿਸੇ ਨੂੰ ਬਚਾ ਸਕਦਾ ਤਾਂ ਮੇਰੀ ਧੀ ਨੂੰ ਬਚਾ ਲੈ। ਮੈਂ ਗਰੀਬਣੀ ਐ, ਮੈਂ ਮੈਂ ਕਿਸੇ ਦਾ ਕੁਛ ਨਹੀਂ ਵਿਗਾੜਿਆ ਹੈਗਾ, ਠੀਕ ਹੈ। ਹੋਰ ਆ ਵੱਡਿਆਂ ਲੋਕਾਂ ਨਾਲ ਤੇਰੀਆਂ ਹੋਣਗੀਆਂ ਜ- ਮਤਲਬ ਖਹਿਬਾਜ਼ੀਆਂ, ਮੇਰੇ ਨਾਲ ਤਾਂ ਕੋਈ ਨਹੀਂ ਨਾ ਹੈਗੀ। ਮੇਰੀ ਬੱਚੀ ਨੂੰ ਬਚਾ ਲੈ ਵੀਰ ਮੇਰਿਆ, ਮੇਰੀ ਬੱਚੀ ਨੂੰ ਬਚਾ ਲੈ ਜੇ ਤੂੰ ਸੱਚੀ ਹੈਗਾ, ਠੀਕ ਹੈ। ਤੂੰ ਇਹਦੇ ਇਹਦੇ ਗੱਲਾਂ ਦੇ ਮਗਰ ਇਹਦੀਆਂ ਦੇ ਨਾ ਲੱਗ, ਇਹਦੀਆਂ ਗੱਲਾਂ ਮਗਰ ਨਾ ਲੱਗ। ਜੇ ਤੇਰੇ ਕੋਲ ਮੇਰੀ ਵੀਡੀਓ ਪਹੁੰਚਦੀ ਆ, ਇਹ ਇਹ ਝੂਠਾ ਬੰਦਾ, ਨਸ਼ਈ ਬੰਦਾ, ਇਹ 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 ਠੱਗ ਠੋਰ ਬੰਦਾ, ਠੀਕ ਹੈ। ਮੈਂ ਕੀ ਕੀ ਇਹਦੀਆਂ ਬਿਆਨ ਕਰਾਂ, ਮੈਂ ਕੀ ਕੀ ਇਹਦੇ ਪਰਦੇ ਖੋਲਾਂ, ਪੁਲਿਸ ਨੂੰ ਸਾਰਾ ਕੁਛ ਪਤਾ ਹੈ। ਇਹਦਾ ਭਰਾ ਇਹਦੇ ਨਾਂ ਦੇ ਉੱਤੇ ਅਫੀਮ ਵੇਚਦਾ ਹੈ, ਇਹਦਾ ਭਰਾ ਇਹਦੇ ਨਾਂ ਦੇ ਉੱਤੇ ਕੈਪਸੂਲ ਵੇਚਦਾ, ਇਹਦਾ ਭਰਾ ਇਹਦੇ ਨਾਂ ਦੇ ਉੱਤੇ ਟੀਕੇ ਵੇਚਦਾ। ਸਭ ਕੁਝ ਪਤਾ ਹੈ ਕਿਹਦੇ ਕਿਹਦੇ ਨਾਲ ਸੰਬੰਧ ਨੇ। ਧੂਰੀ ਪੁਲਿਸ ਨੂੰ ਵੀ ਸਾਰਾ ਪਤਾ ਹੈ, ਅਮਰਗੜ੍ਹ ਪੁਲਿਸ ਨੂੰ ਵੀ ਸਾਰਾ ਪਤਾ ਹੈ, ਸੰਗਰੂਰ ਪੁਲਿਸ ਨੂੰ ਵੀ ਸਾਰਾ ਪਤਾ ਹੈ। ਸਭ ਕੁਛ ਇਹਦਾ ਕੱਲਾ ਕੱਲਾ ਪੁਲਿਸ ਨੂੰ ਪਤਾ ਹੈ, ਪਰ ਇਹਨੂੰ ਹੱਥ ਨਹੀਂ ਪਾਉਂਦੇ। ਹੱਥ ਕਿਉਂ ਨਹੀਂ ਪਾਉਂਦੇ? ਸੁਖਬੀਰ ਬਾਦਲ ਵਰਗੇ ਇਹਦੇ ਯਾਰ ਨੇ। ਮੰਨਦਾ ਇਹ ਕੈਮਰਾ ਔਨ ਕੈਮਰਾ ਮੰਨਦਾ ਨਾ ਵੀ ਸੁਖਬੀਰ ਬਾਦਲ ਮੇਰਾ ਯਾਰ ਆ, ਮੰਨਦਾ ਇਹ ਔਨ ਕੈਮਰਾ ਵੀ ਅਮਿਤ ਸ਼ਾਹ ਮੇਰਾ ਯਾਰ ਆ, ਮੰਨਦਾ ਇਹ ਔਨ ਕੈਮਰਾ ਕਹਿੰਦਾ ਵੀ ਅਮਿਤ ਸ਼ਾਹ ਮੇ ਅਮਿਤ ਸ਼ਾਹ ਨਾਲ ਮੇਰੀ ਯਾਰੀ ਆ, ਮੰਨਦਾ ਇਹ ਔਨ ਕੈਮਰਾ ਦਾਦੂਵਾਲ ਨਾਲ ਮੇਰੀ ਯਾਰੀ ਆ। ਮੇਰੀ ਦਾਦੂਵਾਲ ਅੱਗੇ ਵੀ ਬੇਨਤੀ ਆ, ਜੇ ਯਾਰੀ ਆ ਇਹਦੀ ਤਾਂ ਇਹਨੂੰ ਰੋਕੋ ਵੀ ਮੇਰੇ ਖਿਲਾਫ ਨਾ ਇਹ ਤੁਹਾਡੀਆਂ ਯਾਰੀਆਂ ਵਰਤੇ। ਮੈਂ ਗਰੀਬਣੀ ਆ, ਮੈਂ ਤੇਈ ਸਾਲ ਆਪਦੀ ਧੀ ਪਾਲੀ ਆ, ਇੱਕੀ ਸਾਲ ਉਹਨੂੰ ਆਪਦੇ ਘਰ ਵਾਲੇ ਤੋਂ ਬਿਨਾਂ ਪਾਲਿਆ, ਮੈਂ ਲੋਕਾਂ ਦੇ ਭਾਂਡੇ ਮਾਂਜ ਮਾਂਜ ਪਾਲੇ ਨੇ ਆਪਦੇ। ਹਾਂ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ ਲੀਡਰੋ, ਹੋ ਇਹਦੀ ਮਦਦ ਤੁਸੀਂ ਨਾ ਕਰੋ ਲੀਡਰੋ, ਮੈਨੂੰ ਬਚਾ ਲਓ। ਹੋ ਕੋਈ ਮੇਰੇ ਵਾਸਤੇ ਵੀ ਕਾਨੂੰਨ ਹੈਗਾ। ਹੋ ਮੈਂ ਫਸ ਗਈ ਇਹਦੇ ਕੋਲ, ਮੇਰੀ ਧੀ ਨੂੰ ਬਚਾ ਲਓ। ਮੇਰੀ ਧੀ ਖੁੱਲੇ ਅਸਮਾਨ 'ਚ ਫਿਰੇ, ਸਮਾਜ 'ਚ ਨਿਡਰ ਹੋ ਕੇ ਵਰਤੇ। ਕਹਿੰਦਾ ਮੈਂ ਚੱਕ ਕੇ ਲੈ ਜੂ, ਇੱਕੋ ਸ਼ਬਦ ਵਰਤਦਾ, ਮੈਂ ਚੱਕ ਕੇ ਲੈ ਜੂਗਾ। ਹੋ ਕੋਈ ਬਚਾ ਲਓ ਮੇਰੀ ਧੀ ਨੂੰ, ਮੇਰੀ ਧੀ ਨੂੰ ਡਰਾਉਂਦਾ ਇਹ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਹੋ ਕੋਈ ਅਸੀਂ ਤਿੰਨ ਜੀਆਂ ਦਾ ਟੱਬਰ ਹੈ, ਕੋਈ ਸਾਡਾ ਬਹੁਤਾ ਵੱਡਾ ਟੱਬਰ ਨਹੀਂ। ਬਚਾ ਲਓ ਮੈਨੂੰ, ਬਚਾ ਲਓ।
ਗੋਲੀ ਕਿਸ ਨੇ ਚਲਾਈ ਆ ਜੀ ਤੁਹਾਡੇ ਪਰ? ਗੁਰਵਿੰਦਰ ਸਿੰਘ ਖੇੜੀ ਨੇ ਚਲਾਈ ਆ ਜਾਂ ਉਹਨਾਂ ਦੇ ਨਾਲ ਦੇ ਨੇ, ਕਿਸ ਨੇ ਚਲਾਈ ਆ?
ਗੁਰਵਿੰਦਰ ਸਿੰਘ ਖੇੜੀ ਨੇ ਚਲਾਈ ਹੈ। ਗੁਰਵਿੰਦਰ ਪਹਿਲਾ ਹੱਥ ਇਹਦੇ ਤਾਏ ਦੇ ਮੁੰਡੇ ਨੇ ਪਾਇਆ ਮੈਨੂੰ, ਜਦ ਮੈਂ ਉਹਨੂੰ ਸਾਬਕਾ ਖਾੜਕੂ ਨੂੰ ਮੈਂ ਉੱਧਰ ਦਿਖਾਉਣ ਜਾ ਰਹੀ ਸੀਗੀ, ਉਹਨੇ ਮੈਨੂੰ ਬਾਂਹ ਫੜ ਕੇ ਰੋਕਿਆ, ਕਹਿੰਦਾ ਮਾਸੀ ਅਸੀਂ ਦਰਵਾਜ਼ਾ ਤੋੜਤਾ, ਤੁਸੀਂ ਸਾਨੂੰ ਪੁਲਿਸ 'ਚ ਫੜਾਤਾ, ਹਿਸਾਬ ਕਿਤਾਬ ਆਪਣਾ ਬਰਾਬਰ ਹੋ ਗਿਆ। ਉਹਨੇ ਮੈਨੂੰ ਰੋਕਿਆ, ਮੁੰਡਿਆਂ ਨੇ ਮੈਨੂੰ ਬਚਾਇਆ, ਇਹਨੇ ਰਿਵਾਲਵਰ ਲਿਆ ਕੇ ਮੇਰੇ ਗੋਲੀ ਮਾਰਤੀ। ਇਹਨੇ ਮੇਰੇ ਮੁੰਡੇ ਤੇ ਵੀ ਸਿੱਧੀਆਂ ਗੋਲੀਆਂ ਚਲਾਈਆਂ। ਉਹਦੀ ਚੰਗੀ ਕਿਸਮਤ ਸੀਗੀ ਵੀ ਕਦੇ ਉਹ ਹੇਠਾਂ ਬਹਿ ਗਿਆ, ਕਦੇ ਛਾਲ ਮਾਰ ਕੇ ਬਚਿਆ ਉਹ।
ਬੇਟਾ ਕਿੱਥੇ ਹੈ ਜੀ ਤੁਹਾਡਾ? ਬੇਟਾ ਨਹੀਂ ਇੱਥੇ ਦਿਖ ਰਿਹਾ।
ਬੇਟੇ ਤੇ ਮੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਕਰਤਾ ਪੁਲਿਸ ਨੇ। ਉਹ ਲੁਕਦਾ ਫਿਰਦਾ ਏ, ਮੈਂ ਕਿੱਥੇ ਲੁਕੋਵਾਂ ਉਹਨੂੰ? ਮੇਰੇ ਲਈ ਕੋਈ ਅਸਮਾਨ ਕੋਈ ਜ਼ਮੀਨ ਨਹੀਂ ਹੈਗੀ ਜਿੱਥੇ ਮੈਂ ਉਹਦੇ ਬੱਚਿਆਂ ਨੂੰ ਲੁਕੋ ਲਵਾਂ। ਉਹ ਲੋਕੋ, ਕਿਹੜਾ ਪਾਪ ਮੇਰਾ ਮੇਰੇ ਅੱਗੇ ਆ ਗਿਆ, ਰੱਬਾ ਬਖਸ਼ ਦੇ ਮੈਨੂੰ।
ਮੇਰੇ ਦੋਹੇ ਬੱਚਿਆਂ ਦੀ ਜਾਨ ਖਤਰੇ 'ਚ ਹੈ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਇਹਨੂੰ ਉਹ ਚੱਕ ਕੇ ਲੈ ਜਾਊਗਾ, ਪ੍ਰਸ਼ਾਸਨ ਨੇ ਮੁੰਡਾ ਮੇਰਾ ਅੰਦਰ ਕਰ ਦੇਣਾ ਹੈ। ਉਹ ਤਾਂ ਅੱਖਾਂ ਮੂਹਰੇ ਹਨੇਰਾ ਆ ਗਿਆ, ਉਹ ਤੋਂ ਗੱਡੀ ਵੱਜੀ, ਮੈਂ ਮੰਨਦੀ ਹਾਂ ਗੱਡੀ ਵੱਜੀ ਆ, ਪਰ ਉਹਨੇ ਗਲਤੀ ਨਾਲ ਵੱਜੀ ਆ, ਉਹ ਤਾਂ ਉਹਨੇ ਜਾਣ ਬੁੱਝ ਕੇ ਨਹੀਂ ਮਾਰੀ ਹੈਗੀ, ਜਾਣ ਬੁੱਝ ਕੇ ਮੇਰੇ ਮੁੰਡੇ ਨੇ ਗੱਡੀ ਨਹੀਂ ਮਾਰੀ। ਲੋਕੋ, ਕੋਈ ਮੇਰੀ ਮਦਦ ਕਰ ਦਿਓ, ਮੈਂ ਤੁਹਾਡੀਆਂ ਜ਼ਮੀਨਾਂ ਬਚਾਉਂਦੀ ਮਰ ਗਈ। ਹਾਂ, ਮੈਂ ਤੁਹਾਡੇ ਹਰੇਕ ਧਰਨੇ ਜਾਂਦੀ ਰਹੀ, ਰੋਡ ਸੰਘਰਸ਼ ਕਮੇਟੀ ਹੋਵੇ, ਚਾਹੇ ਪਾਣੀਆਂ ਦਾ ਹੋਵੇ, ਚਾਹੇ ਪੰਜਾਬੀਆਂ ਦਾ ਹੋਵੇ, ਚਾਹੇ ਤੁਹਾਡੇ ਕਿਸਾਨੀ ਦਾ ਹੋਵੇ। ਅੱਜ ਮੈਨੂੰ ਲੋੜ ਹੈ ਤੁਹਾਡੀ, ਮੇਰੇ ਬੱਚਿਆਂ ਨੂੰ ਬਚਾ ਲਓ।
ਨਹੀਂ, ਤੁਸੀਂ ਹੌਸਲਾ ਰੱਖੋ ਜੀ, ਬਿਲਕੁਲ। ਸੋ ਇੱਕ ਮਾਂ ਦੇ ਹੰਝੂ ਨੇ, ਬੇਵਸ ਮਾਂ ਏ ਜਿਹੜੀ ਆਪਣੇ ਜਮਾਈ ਦੇ ਉੱਪਰ ਹੀ ਗੰਭੀਰ ਇਲਜ਼ਾਮ ਜਿਹੜੇ ਨੇ ਲਗਾ ਰਹੀ ਹੈ ਤੇ ਰੋ ਰੋ ਕੇ ਸਾਡੇ ਪੁਲਿਸ ਪ੍ਰਸ਼ਾਸਨ ਤੋਂ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਤੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਆ। ਇੱਕ ਜ਼ਿੰਮੇਵਾਰ ਮੀਡੀਆ ਅਦਾਰਾ ਹੋਣ ਦੇ ਨਾਤੇ ਮੁੱਖ ਮੰਤਰੀ ਪੰਜਾਬ ਜਾਂ ਲੋਕਲ ਪ੍ਰਸ਼ਾਸਨ ਦੇ ਅੱਗੇ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਕੇਸ ਦੀ ਨਿਰਪੱਖਤਾ ਦੇ ਨਾਲ ਜਾਂਚ ਕੀਤੀ ਜਾਵੇ ਤੇ ਜਿਹੜਾ ਵੀ ਇਸ ਕੇਸ ਦੇ ਵਿੱਚ ਕਸੂਰਵਾਰ ਹੋਵੇ ਉਹਨਾਂ ਦੇ ਉਹਨਾਂ ਦੇ ਉੱਪਰ ਪ੍ਰਸ਼ਾਸਨ ਦੇ ਕਾਨੂੰਨਾਂ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਕਸੂਰਵਾਰ ਹੋਣ ਉਹ ਖੁੱਲ੍ਹੇ ਅਸਮਾਨ ਦੇ ਥੱਲੇ ਮੁੱਖ ਮੰਤਰੀ ਸਾਹਿਬ ਨਹੀਂ ਭੁਗਤਣੇ ਚਾਹੀਦੇ, ਨਹੀਂ ਉਹ ਲੋਕ ਘੁੰਮਣੇ ਚਾਹੀਦੇ, ਤਾਂ ਜੋ ਇਸ ਮਾਂ ਦੇ ਵੱਲੋਂ ਲਗਾਏ ਗਏ ਐਲੀਗੇਸ਼ਨਾਂ ਦੀ ਇੱਕ ਵਾਰੀ ਜਾਂਚ ਕਰਕੇ ਸਖਤ ਤੋਂ ਸਖਤ ਕਾਰਵਾਈ ਪ੍ਰਸ਼ਾਸਨ ਕਰੇਗਾ। ਇਹੀ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।